ਹਾਂ।
ਐਂ ਚ ਬੁੜੇ ਦਾ ਸੁਭਾਅ ਵੀ ਬੜਾ ਭੈੜਾ ਗਾ ਤੇ ਲਿਆਉਣੀ ਵੀ ਲਾਜ਼ਮੀ ਆ।
ਇਸ ਉਮਰ 'ਚ ਤੈਨੂੰ ਕੀ ਕਮਲ ਪੈ ਗਿਆ?
ਕਮਲ ਕੀ ਪੈ ਗਿਆ ਹੋਰ? ਲੈ ਹੁਣ ਹੋਰ ਕੀ ਕਰੀਏ, ਬੁੜਾ ਹੋਰ ਤਾਂ ਕਰਦਾ ਤਾਂ ਹੈ ਨਹੀਂਗਾ, ਨਾਲੇ ਭੈਣ ਚੋ ਕੱਲਾ ਬਾਣ ਚ ਮੰਡਾਈ ਰੱਖਦਾ ਗਾ, ਖੇਤੀ ਕਰ ਕਰਕੇ ਫਿਰ ਕੀ ਕਰਾਂਗੇ?
ਇਹ ਤਾਂ ਹੈ, ਇਸ ਉਮਰ 'ਚ ਟਪਾਉਣਾ ਔਖਾ ਹੋ ਜਾਂਦਾ ਨਾ।
ਹੋਰ ਕੱਲਾ ਕੱਟਾ ਢਵਾਈ ਜਾਂਦਾ ਮੈਥੋਂ, ਹੁਣ ਭੱਜ ਭਜਾ ਕੇ ਲੈ ਆਊਂਗਾ, ਹੋਰ ਕੀ ਕਰੂੰਗਾ ਮੈਂ ਫਿਰ?
ਤੇ ਮੈਂ ਕਹਿ ਦਿੰਦਾ ਉਹਨੂੰ ਵੀ ਬਾਪੂ ਕਰਾ ਦੇ ਕਿਤੇ ਖੂਹ ਕੱਟਾ।
ਊਂ ਮੈਨੂੰ ਨਹੀਂ ਪਤਾ, ਮੈਂ ਤਾਂ ਲਿਆਉਂਗਾ, ਆਊਗੀ ਅੱਜ ਉਹ ਮੇਰੇ ਨਾਲ ਆ, ਤੂੰ ਇੱਥੇ ਬਹਿ ਜਾ 10 ਮਿੰਟ, ਉਡੀਕਦੇ ਹਾਂ ਆਪਾਂ।
ਹਾਂ।
ਹੁਣ ਆਜੂ ਤੇ ਜਦੋਂ ਆਪਾਂ ਘਰੇ ਲੈ ਕੇ ਜਾਵਾਂਗੇ, ਬਸ ਬੁੜੇ ਦੇ ਪੈਰੀ ਡਿੱਗ ਪਈ ਜਾ ਕੇ।
ਮੈਂ ਤਾਂ ਡਿੱਗ ਪਊ, ਮੇਰੇ ਜੂਤ ਨਾ ਪਵਾ ਦੀ ਖਸਮਾ।
ਤੂੰ ਜਮਾ ਨੀ ਤੈਨੂੰ ਕੇਰਾਂ ਜਦੋਂ ਤੂੰ ਮੇਰੀ ਗੱਲ ਸੁਣ ਜੀਤ ਬਾਈ, ਜਦੋਂ ਮੈਨੂੰ ਕੁੱਟਣ ਲੱਗਿਆ ਉਦੋਂ ਛੁਡਾ ਲਈ।
ਹਾਂ, ਕਿਉਂ ਮੇਰੀ ਪਿੰਡ 'ਚ ਮਾਰਕੀਟ ਹੈਗੀ ਹੈ ਤੇ। ਹੂੰ। ਤੇ ਮੈਨੂੰ ਹੀ ਕੁੱਟਣ ਲੱਗ ਗਿਆ ਤੇ ਮੈਂ ਤੈਨੂੰ ਕਿੱਥੇ ਛਡਾ ਲੂੰ?
ਉਹ ਤੈਨੂੰ ਗਾਲਾਂ ਦੇਊ ਕੇਰਾਂ, ਤੂੰ ਕਹੇ ਉਹ ਤੈਨੂੰ ਦੇਊ ਗਾਲਾਂ, ਕਹਦੂ ਕਦੇ ਮੈਂ ਕੀ ਕਰਾਂ, ਕਦੇ ਮੈਨੂੰ ਜਦੋਂ ਨਾਲ ਲੈ ਗਿਆ ਧੱਕੇ ਨਾਲ। ਕੁਛ ਨਹੀਂ ਹੁੰਦਾ ਗਾ, ਤੂੰ ਆਪਾਂ ਉਡੀਕਦੇ ਹਾਂ ਇੱਥੇ ਬਹਿ ਕੇ। ਅਰੇ ਤੂੰ ਤੂੰ ਟੈਨਸ਼ਨ ਨਾ ਲੈ, ਤੂੰ ਇੱਥੇ ਹੀ ਬਹਿ ਜਾ ਤੂੰ।
ਪੈਣ ਲੱਗੀ ਮੈਂ ਤਾਂ ਤਿੱਤਰ ਫੰਗੀ ਹੋ ਦੂੰ। ਹਾਂ।
ਆਊਗੀ ਲਾਜ਼ਮੀ ਉਹ। ਹੈਂ
ਮੈਨੂੰ ਲੱਗਦਾ ਤੂੰ ਮੇਰਾ ਚੱਗਾ ਚੌੜ ਕਰਾਏਂਗਾ ਇਸ ਉਮਰ 'ਚ।
ਉਹ ਤੂੰ ਡਰ ਨਾ ਜੀਤ ਮੇਰੇ ਹੁੰਦੇ ਤੂੰ ਨਾ।
ਮੈਨੂੰ ਡਰ ਲੱਗਦਾ ਭਰਾਵਾ, ਅੱਜ ਕੱਲ੍ਹ ਉਹ ਕਹਿੰਦੇ 76 72 ਲੱਗ ਜਾਂਦੀ ਹੈ, ਕਹਿੰਦੇ ਧਾਰਾਂ ਗੰਦੀਆਂ ਐ।
ਤੂੰ ਆ ਹੁਣ ਕੀ ਕਰੀਏ ਫਿਰ, ਹੁਣ ਕਿਹਦੀ ਲਈਏ ਭਜਾ ਕੇ? ਭਜਾ ਕੇ ਤਾਂ ਲਿਆਉਣੀ ਪਊਗੀ, ਹੁਣ ਬੁੜਾ ਤਾਂ ਕਰਾਉਂਦਾ ਨਹੀਂ ਕੁਛ।
ਉਹ ਕਦੇ ਕਰ ਲਿਆ ਕਰ ਮਾੜਾ ਮੋਟਾ ਤੱਤਾ ਠੰਡਾ।
ਉਹ ਮਰੀ ਜਾਨਾ ਯਾਰ, ਆਪਾਂ ਤੂੰ ਬਹਿ ਜਾ ਤੂੰ ਹੁਣ ਆਪਾਂ।
ਮੈਂ ਤਾਂ ਬੈਠਾ ਦੇਖੀ ਜਾਨਾ।
ਬਸ ਆਉਂਦੀ ਹੋਊਗੀ ਉਹ।
ਇੱਥੋਂ ਨੇੜੋ ਤੇੜੋਂ ਦਾ ਤਾਂ ਨਹੀਂ ਹੈਗੀ ਕਿਤੇ?
ਇੱਥੋਂ ਨੇੜੋ ਤੇੜੋ ਦੀ ਆ, ਆਪਾਂ ਬਸ ਆਉਣ ਵਾਲੀ ਹੋਊਗੀ ਤੇ ਬਸ ਬੁੜੇ ਵਾਲਾ ਕੰਡਾ ਕੱਢ ਦਈਏ, ਬਸ ਬੁੜਾ ਨਾ ਘਰੋਂ ਆਪਾਂ ਨੂੰ ਉਹ ਕਰੇ।
ਮੈਂ ਤਾਂ ਐਂ ਤਾਂ ਪੈਰਾਂ ਨੂੰ ਜੁੱਟ ਜੂ ਚੱਕ ਕੇ ਵੀ ਡਿੱਗ ਪਊ ਭਾਵੇਂ ਕੀ ਕਰਾਂ, ਮੁੰਡਾ ਖੁੰਡਾ ਨਹੀਂ ਰਿਹਾ ਜਾਂਦਾ।
ਕੇਰਾਂ ਕੇ ਮੇਰੀ ਗੱਲ ਸੁਣ ਜੀਤ, ਕੇਰਾਂ ਬਸ ਬੁੜੇ ਦੇ ਪੈਰੀ ਡਿੱਗ ਪਈ, ਉਦੋਂ ਬਾਅਦ ਮੈਂ ਜਾਣਾ ਮੇਰਾ ਕੰਮ ਜਾਣੇ।
ਹਾਂ। ਹੂੰ। ਬਸ ਠੀਕ ਹੈ, ਠੀਕ ਹੈ।
ਹੈਂ, ਇੱਕ ਵਾਰੀ ਤੋਂ ਘਰੇ
ਕਾਗਜ਼ ਪੱਤਰ ਤਿਆਰ ਹੈ?
ਆਪਾਂ ਜਦੋਂ ਕੇਰਾਂ ਘਰੇ ਵਾੜਤੀ ਕੋਈ ਨਹੀਂ ਪੁੱਛਦਾ ਗਾ।
ਓਹੋ, ਅੱਜ ਕੱਲ੍ਹ ਕਹਿੰਦੇ ਆ ਨਾ ਉਹ ਰਿਲੇਸ਼ਨਸ਼ਿਪ ਤੇ ਕੋਰਟ ਮੈਰਿਜ ਵਗੈਰਾ ਜੀ ਤਾਂ ਕਰਾ ਲਈ।
ਉਹ ਜਦੋਂ ਕੇਰਾਂ ਘਰੇ ਜਾ ਕੇ ਭਿੱਜੀ ਡੰਡਾ ਖੇਡ ਲਿਆ, ਕੌਣ ਪੁੱਛਦਾ?
ਉਹ ਕਦੇ ਮਗਰੋਂ ਘੈਂਸਲਿਆਂ ਵਾਲੇ ਵੀ ਆ ਜਾਂਦੇ ਕਈ ਵਾਰੀ।
ਕੋਈ ਓਏ ਆਪਣੇ ਬੁੜਾ ਵਾਲਾ ਭੈੜਾ ਮਕੰਦਾ।
ਇਹ ਤਾਂ ਹੈ, ਉਹ ਤਾਂ ਹੈ।
ਹੈਂ, ਉਹਦੇ ਤੋਂ ਡਰ ਲੱਗਦਾ ਇਕੱਲੇ ਤੋਂ।
ਡਰ ਤਾਂ ਲੱਗਦਾ ਕਦੇ ਭੈਣ ਚੋਦੇ ਆਪਾਂ ਨੂੰ ਵੀ ਨਾ ਬੇਦਖਲ ਕਰ ਦੇਣ ਘਰੋਂ।
ਹਾਂ, ਦੇਖ ਤਾਂ ਬਸ ਉਹ ਆਉਂਦੀ ਹੋਊਗੀ ਉਹ।
ਲਾ ਲੈ।
ਬਾਹਲੀ ਕਾਹਲੀ ਆ ਉਹ, ਬਾਹਲੀ ਕਾਹਲੀ ਆ।
ਕਾਲੀ ਤਾਂ ਹੈਗੀ ਵਿਆਹੀ ਇੱਕ ਵਾਰੀ ਹੈ?
ਕੁਆਰੀ ਆ, ਵਿਆਹੀ ਕਿਉਂ ਆ? ਬੜਾ ਮੋਹ ਕਰਦੀ ਆ, ਬਾਹਲਾ ਮੋਹ ਕਰਦੀ।
ਭੈਣ ਚੋਦਾ ਕਿੱਧਰੋਂ ਪੱਟ ਲਈ ਓਏ? ਆ ਫੋਟੋ ਮੈਂ ਰੋਂਦੀ ਲਈ ਫਿਰਦਾ ਓਏ।
ਦੇਖ ਉਹ
ਤੇਰੀ ਭੈਣ ਨੂੰ ਤੈਨੂੰ ਚੰਨ ਵਾ ਕੀ ਆ ਓਏ।
ਯਾਰ ਉਹ ਵੀ ਫਿਰ ਲਿਆ ਲਿਆ ਕਿ ਟੱਟੂ ਰਹਿ ਗਈ ਯਾਰ।
ਉਹ ਆ ਪੱਪੀ ਚੁੱਪੀ ਨਾ ਤਾਂ ਕੀ ਹੋ ਜੂ, ਕੁਛ ਨਹੀਂ ਹੁੰਦਾ ਮੈਂ।
ਉਹ ਉਹੀ ਗੱਲ ਯਾਰ ਤੇਰੀ।
ਓਹੋ, ਮੇਰੀ ਤਾਂ ਭਰਜਾਈ ਲੱਗੂਗੀ, ਮੈਂ ਖਰਮ ਕੀ ਕਰਨਾ, ਮਾਰਨਾ ਨਿਗਾਹ ਨੂੰ ਆਪੇ ਡਰਾਉਂਦੀ ਕਰਨਾ।
ਖੜ ਜਾ ਦੇਖ, ਆਹ ਟਾਈਮ
ਆ ਕਿਹੜੀ ਓਏ? ਉਹੀ ਹੈ।
ਮੈਂ ਤਾਂ ਛਾਂ ਵੀ ਲੱਗਦੀ ਹੈ।
ਆਉਂਦੀ ਆਊਗੀ।
ਨਾ ਬਈ, ਲਾਰਾ ਲਾ ਗਈ।
ਨਹੀਂ ਨਾ, ਲਾਰਾ ਨਹੀਂ, ਆਊਗੀ ਤਾਂ ਇਹ ਪਿਆਰ ਬਹੁਤ ਕਰਦੀ ਆ ਮੈਨੂੰ।
ਪਿਆਰ ਕਰਦੀ, ਮੈਨੂੰ ਲੱਗਦਾ ਉਹ ਠੁੱਲੂ ਲਾਉਣ ਵਾਲੀ ਸੀ ਬਾਈ, ਲਾ ਗਈ ਤੈਨੂੰ।
ਹੂੰ ਨਾ ਨਾ, ਬਾਹਲਾ ਬਾਹਲਾ ਪਿਆਰ ਕਰਦੀ।
ਮੈਨੂੰ ਤਾਂ ਆਹਾ ਹੋਏ
ਹੋ ਨਹੀਂ ਆਉਂਦੀ। ਆ ਆਏ ਹਾਏ ਹਾਏ, ਮੇਰੀ ਮਿੱਠੀ ਆ, ਮੇਰਾ ਬੱਗਾ।
ਨੂੰ ਹੈ ਗੱਡੇ ਸੀ। ਓਹੋ, ਤੂੰ ਤਾਂ ਕਿੱਧਰੋਂ ਬੰਬ ਪੱਟਿਆ ਹੋਏ।
ਪਰੇ ਮੂੰਹ ਕਰ ਲਾ ਤੂੰ 2 ਮਿੰਟ।
ਹਾਂ, ਮੂੰਹ ਤਾਂ ਪਰਾਂ ਕਰ ਲਾ, ਦੇਖ ਤਾਂ ਲੈ।
ਹੋਰ ਤੇਜੇ ਠੀਕ ਹੈ?
ਹਾਂ ਵਧੀਆ, ਤੂੰ ਦੱਸ। ਆ ਜਾ ਭੈਣ ਚੋਦੀ।
ਹਾਂ, ਕੌਣ ਹੈ? ਹੱਥ ਫੜਦਾ ਮੇਰਾ, ਦੇਖੀ।
ਓਏ ਉਹ ਮੈਂ ਥੋ ਉਹ ਤਾਂ ਹੱਥ ਫੇਰਦਾ ਸੀ।
ਮੁਕੰਦਾ ਤਾਂ ਹੁਣੀ ਖਾਏਗਾ ਖੁੰਡੇ ਤੂੰ ਯਾਰ। ਹੱਥ ਫੇਰਦਾ ਸੀ।
ਓਹੋ, ਵੱਡੀ ਆ, ਮੈਂ ਹੱਥ ਫੇਰਾਤਾ, ਫੇਰ ਕੀ ਹੋ ਗਿਆ?
ਤੂੰ ਤੂੰ ਯਾਰ ਹੋਰ ਨਾ, ਤੂੰ ਚੱਲ, ਤੂੰ ਬੁੜੇ ਕੋਲ ਗੱਲ ਸੰਭਾਲਣੀ ਆ, ਚੱਲ ਕੇ ਆ ਜਾ, ਚੱਲ।
ਕਿਹਨੂੰ ਚੱਕੀ ਫਿਰਦਾ ਹੈ? ਵੇ ਤੇਜੇ ਵੇ,
ਸੰਭਾਲ ਲੂ ਬੁਝੇ।
ਹਾਂ, ਓਏ ਹੈਗਾ ਮੇਰਾ ਲਿਹਾਜੀ, ਲਿਆਂਦਾ ਸੀ ਨਾਲ।
ਕੌਣ ਹੈ ਇਹ? ਉਹੀ ਨਾ ਕਿਤੇ ਦੋਨੇ ਲੱਗ ਜਾਓ ਕੁੜਚੋ ਤੇ।
ਆਪਾਂ ਬੁੜਾ ਦੋਨਾਂ ਤੋਂ ਲੋਟ ਨਹੀਂ ਆਉਣਾ ਸੀ, ਇਹ ਨਾਲ ਤਾਂ ਲਿਆਂਦਾ ਗਾ।
ਅੱਛਾ,
ਉਹ ਮੇਰੀ ਉਹਦੇ ਨਾਲ ਬਹਿਣੀ ਉੱਠਣੀ ਆ, ਅਸੀਂ ਪੈਗ ਸ਼ੈਗ ਇਕੱਠਾ ਲਾਉਨੇ ਆ ਗੁੱਜੋ ਆ ਗਈ ਸਮਝ।
ਹੋਰ
ਠੀਕ ਹੈ।
ਮੇਰਾ ਪਿਓ ਬੜਾ ਭੈੜਾ ਮੁਕੰਦਾ, ਐ ਨਹੀਂ ਪਤਾ ਡਾਂਗ ਚੱਤੜਾਂ ਤੇ ਲਾਊ ਕਿੱਥੇ ਲਾਊ।
ਬਚ ਕੇ ਆਈ ਹਾਂ ਮੈਂ ਵੀ, ਮੇਰਾ ਬੜਾ ਉੱਠ ਰਿਹਾ ਸੀ।
ਬਸ ਕੇਰਾਂ ਜਾ ਕੇ ਬਾਪੂ ਮੁਕੰਦੇ ਦੇ ਪੈਰੀ ਡਿੱਗ ਪਈ, ਉਦੋਂ ਬਾਅਦ ਮੈਂ ਜਾਣਾ, ਮੇਰਾ ਕੰਮ ਹੋ ਜਾਣਾ।
ਮੈਂ ਜਾਣਾ, ਮੇਰਾ ਕੰਮ ਜਾਣੇ, ਮੈਂ ਵੀ ਬਚਾ ਲੂੰਗਾ।
ਬਾਪੂ ਇਹ ਹੈਗਾ ਗਾ, ਇਹ ਆਪੂ ਕਰ ਲੂ ਮਿੰਨਤਾਂ ਕਰ ਲੂ।
ਹਾਂ ਹੈਗਾ, ਮੈਂ ਕਰ ਲੂੰ ਸੈੱਟ ਬੈਟ ਉਹਨੂੰ, ਹੈਗੀ ਆ ਮੇਰੇ ਨਾਲ।
ਤੂੰ ਵੀ ਚਿੰਬੜ ਜੀ ਪਿਆਰੀ ਓਏ।
ਮੈਂ ਕਹਿੰਦਾ ਤੂੰ ਟੈਨਸ਼ਨ, ਤੇਰੇ ਪਿੱਛੇ ਯਾਰ ਜਾਨ ਵਾਰ ਦੂੰ ਯਾਰ, ਕਮਾਲ ਕਰਦਾ ਯਾਰ।
ਬਸ ਠੀਕ ਆ, ਬਸ।
ਕੋਈ ਨਾ ਕੋਈ ਨਾ, ਆਪੇ ਦੇਖ ਲੂੰਗਾ।
ਹਾਂ
ਹਾਂ, ਮੈਂ ਤੈਨੂੰ ਕੀ ਕਹਿਣਾ, ਉੱਥੇ ਬੁੜੇ ਦਾ ਕੀ ਪਤਾ ਕੀ ਕਾਰਾ ਕਰਦੇ, ਤੂੰ ਇੱਥੇ ਪੀਜੀ ਡੰਡਾ ਕਰਦੇ, ਸਵਾ ਰਾਤ ਮਨਾ ਲੈ।
ਜੀ ਇੱਥੇ ਓਏ ਐ ਨੀ, ਉੱਥੇ ਬੁਲਬੁਲੇ ਬੁਲਬੁਲੇ ਲਾ ਕੇ ਪਿਆਰ ਮੇਰੇ ਉਹ ਤਾਂ ਕਿੰਨਾ ਕਰਦਾ, ਉੱਥੇ ਬਣਾਵਾਂਗੇ ਆਪਾਂ, ਇੱਥੇ ਰਾਏ ਕਰਦੇ ਆ ਬੁੜੇ ਤੋਂ ਵੀ ਕਿਵੇਂ ਬਚਣਾਗਾ।
ਉਹ ਇੱਥੇ ਮਾੜਾ ਮੋਟਾ ਤੱਤਾ ਠੰਡਾ ਕਰ ਲੈ, ਉਹ ਨਾ ਹੋਵੇ ਬੁੜਾ ਕਿਤੇ ਹੌਸਲੇ ਮਾਰੇ ਤੇ ਮੁੜ ਕੇ ਰਹਿ ਜੀ।
ਓਏ ਯਾਰ ਤੂੰ ਚੁੱਪ ਤਾਂ ਕਰ, ਇੱਥੇ ਆਪਾਂ ਕੋਈ ਗੱਲਬਾਤ ਕਰ।
ਚੁੰਮਾ ਚਾਟੀ ਤਾਂ ਕਰ ਲੈ ਬੈਰੀਆ
ਓਏ ਤੈਨੂੰ ਆਖੀ ਨਾ ਘਰੇ ਕਰਾਂਗੇ ਸ਼ੌਂਕ ਨਾਲ, ਤੂੰ ਬੁੜੇ ਤੋਂ ਬਚਾ ਕੇ ਰੱਖ।
ਕਿੱਥੋਂ ਬੋਲਦਾ ਵੇ ਤੂੰ? ਬੋਲਦਾ ਕਿਤਨਾ ਇਹ?
ਬੁੜੇ ਤੋਂ। ਉਹ ਮੈਂ ਤਾਂ ਤੇਰਾ ਭਲਾ ਕਰਦਾ।
ਕੋਈ ਨੀ, ਥੋੜਾ ਮੋਟੇ ਦਿਮਾਗ ਦਾ ਇਹ ਥੋੜਾ ਜਿਹਾ। ਓਏ ਥੋੜਾ ਜਿਹਾ ਮੋਟੇ ਦਿਮਾਗ ਦਾ। ਬਹਿ ਜਾ ਰੇ ਓਏ, ਉਰੇ ਬਹਿ ਜਾ।
ਬਾਟ ਖਾਸੀ ਸੀ ਪੰਜ। ਆਹ
ਮੇਰੀ ਗੱਲ ਸੁਣ ਲੈ ਮੇਰੀ ਬੁੱਗੀਏ,
ਹਾਂਜੀ, ਬੋਲੋ।
ਬੁੜਾ ਬਾਹਲਾ ਭੈੜਾ ਗਾ ਬੁੜਾ, ਤੈਨੂੰ ਜੇ ਗਾਲਾਂ ਦੇਣ ਲੱਗਿਆ ਗੁੱਸਾ ਨਾ ਕਰੀ ਉਹਦਾ, ਬਸ ਉਹਦੇ ਪੈਰੀ ਡਿੱਗ ਪਈ।
ਠੀਕ ਹੈ, ਠੀਕ ਹੈ।
ਤੇ ਤੂੰ ਗੱਲ ਤੂੰ ਕਿਵੇਂ ਕੰਨ 'ਚ ਲਾ ਕੇ ਸੁਣਦਾ? ਤੂੰ ਵੀ ਭੈਣ ਚੋ ਪੈਰੀ ਡਿੱਗ ਪਈ ਜਾ ਕੇ।
ਉਹ ਮੈਂ ਉਹ ਡਿੱਗ ਤਾਂ ਪਊ ਖਸਮਾ, ਮੈਂ ਉਹ ਕਹਿਣਾ ਇੱਥੇ ਵਧੀਆ ਜਗ੍ਹਾ ਹੈਗੀ ਐ, ਸੈੱਟ ਬੈਟ ਕਰ ਲੈ, ਮੈਂ ਇੱਧਰ ਨੂੰ ਹੋ ਜਾਣਾ।
ਹਾਂ ਕੋਈ ਉੱਥੇ ਬੁਲਬ ਇਹਨੇ ਮੇਰੇ ਬਹੁਤ ਕੰਮ ਕਢਾਏ ਆ ਪਹਿਲਾਂ।
ਕਿਹੜੇ ਕੰਮ ਕਰਾਇਆ ਵੇ?
ਓਏ
ਤੂੰ ਐਂ ਕਰ, ਮੇਰੀ ਗੱਲ ਸੁਣ, ਕਾਰਡ ਫੜ ਲੈ, ਕਿਤੇ ਭੈਣ ਚੋਦ ਦੀ ਲੋੜ ਪੈ ਜਾਂਦੀ।
ਉਹ ਇਹਨੂੰ ਕਦੋਂ ਫੜਾਈ ਜਾਂਦਾ?
ਓਹੋ, ਕਿਤੇ ਲੋੜ ਪੈ
ਵੇ ਠਰਕ
ਓਏ ਇਹਨੂੰ ਫਿਰ
ਜਾਂਦੀ ਹੈ।
ਭਰੀ ਜਾਂਦਾ ਇਹ ਤਾਂ।
ਮੈਨੂੰ ਲੱਗਦਾ ਤੂੰ ਖੁੰਡੇ ਖਾਏਗਾ ਯਾਰ। ਤੂੰ ਮੇਰੀ ਗੱਲ ਸੁਣ ਜੀਤ, ਪਹਿਲਾਂ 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 ਮੇਰੀ ਗੱਲ ਸੁਣ ਜੀਤ।
ਚੰਗਾ, ਉਹ ਵੱਡੇ ਵੱਡੇ ਬੰਦੇ। ਹਾਂ,
ਤੂੰ ਮੇਰਾ ਯਾਰ ਆ।
ਹਾਂ।
ਅੱਜ ਬੁੜੇ ਤੋਂ ਬਚਾ ਦੇ।
ਹਾਂ।
ਫੇਰ ਯਾਰੀ ਆਪਣੀ।
ਆ ਜਾ ਫਿਰ, ਚੱਲ ਚੱਲ।
ਹਾਂ, ਫੇਰ ਯਾਰੀ ਆਪਣੀ ਪੱਕੀ ਹੈ।
ਜੇ ਪੈਣਗੀਆਂ ਦੋਨਾਂ ਦੇ ਪੈਣਗੀਆਂ, ਜੇ ਨਾ ਪਈਆਂ।
ਹਾਂ ਬਸ ਜੇ ਗਾਲਾਂ ਦਾ ਮੈਂ ਨਹੀਂ ਗੋਲਦਾ, ਤੂੰ ਵੀ ਨਾ ਗੁੱਸਾ ਮੰਨੀ, ਬਾਪੂ ਦਾ ਬੜਾ ਭੈੜਾ।
ਹਾਂ, ਗੁੱਸਾ ਗਾਸਾ ਨਾ ਕਰੀ, ਉਹ ਇੱਕ ਪੈ ਜਾਂਦਾ ਹੈ ਰਿੱਛ ਵਾਂਗੂ।
ਨਹੀਂ ਮੰਨਦੀ, ਨਹੀਂ ਮੰਨਦੀ ਗੁੱਸਾ।
ਹਾਂ, ਬਾਪੂ ਮੁਕੰਦ ਸਾਡਾ ਬੜਾ ਭੈੜਾ ਗਾ ਤੇ ਗੁੱਸਾ ਨਾ ਕਰੀ ਤੂੰ ਮੇਰੀ ਗੱਲ।
ਤੂੰ ਮਨਾ ਲਈ ਬਸ।
ਗਾਲਾਂ ਤੂੰ ਅਸੀਂ ਦੋਨੇ ਗੋਲਦੇ ਨਹੀਂ, ਜਦੋਂ ਖੁੰਡਾ ਭਰਾਤਾ ਉਹਨੇ ਉਦੋਂ ਛੁਡਾ ਦੀ ਬਸ।
ਹਾਂ, ਬਸ ਆ ਜਾ।
ਵੇ ਕੁੱਤਿਆ, ਮੇਰੀ ਗੱਲ ਤਾਂ ਸੁਣ ਲੈ।
ਹਾਂ ਹਾਂ,
ਤੂੰ ਮਨਾ ਲਈ ਉਹਨੂੰ ਬਸ। ਮੈਂ ਤਾਂ ਤੈਨੂੰ
ਕੋਈ ਨੀ, ਤੂੰ ਮੇਰਾ ਮਿੱਠਿਆ, ਤੂੰ ਨਾ ਟੈਨਸ਼ਨ ਲੈ।
ਤੂੰ ਆ ਜਾ।
ਬਾਹਲਾ ਪਿਆਰ ਕਰਦੀ ਆ ਮੈਂ।
ਉਹ ਕੋਈ ਨਹੀਂ ਮੇਰਾ ਮਿੱਠਿਆ, ਤੂੰ ਡਰ ਨਾ, ਆ ਜਾ, ਆ ਚੱਲੀ।
ਉਹ ਤੇ ਮੇਰੇ ਹੁਣ ਤੇ ਟੈਨਸ਼ਨ ਕੋ ਲਈ।
ਮੈਂ ਤੇਰੇ
ਹਾਂ ਆ
ਆ ਜਾ, ਆ ਜਾ, ਆ ਜਾ,
ਤੋਂ ਵੱਖ ਨਹੀਂ ਹੋਣਾ ਚਾਹੁੰਦੀ।
ਆ ਜਾ, ਆ ਜਾ ਮੇਰੇ ਸੋਹਣੇ, ਆ ਜਾ, ਆ ਆ ਪਹੁੰਚ ਗਏ ਬਸ ਹੁਣ ਤਾਂ।
ਆ ਜਾ, ਆ ਨੇੜੇ ਹੀ ਆ ਬਸ ਹੁਣ ਤਾਂ ਪੰਜ ਕਰੇ ਬਾਟ।
ਆ ਬਾਪੂ ਦੇ ਕਿਹੜਾ ਪੈਰੀ ਡਿੱਗ ਪਈ, ਆਪਾਂ ਫਿਰ ਉਦੋਂ ਬਾਅਦ ਗੋਲਦੇ ਹੀ ਨਹੀਂ ਆਪਾਂ।
ਮੈਂ ਬਾਪੂ ਨੂੰ ਮੈਂ ਕਹਿੰਦਾ ਰੋਟੀ ਪੱਕਦੀ ਹੋ ਗਈ ਹੁਣ ਤੂੰ ਕੀ ਖਾਸੀ ਸੀ ਤੇ ਆ ਗਿਆ ਗਰਾਂ।
ਹਾਂ ਹਾਂ, ਆ ਜਾਓ, ਆ ਜਾ। ਹੁਣ ਤਾਂ ਨੇੜੇ। ਉਹ ਭੈਣ ਚੋਦ
ਕਿੱਥੇ ਰਹਿ ਗਿਆ ਵੇ?
ਉਹ ਪਰਾਂ ਹੜਿਆ ਕਾਮਲਿਆ ਆ ਨਾ ਹੋਵੇ ਤਾਂ।
ਕਮਲਾ ਕਮਲਾ ਆ ਕਮਲਾ ਕਿੱਧਰ ਆ ਗਿਆ?
ਕੁੜੀ ਲਈ ਆਉਂਦਾ ਓਏ।
ਤੇਰੀ ਭੈਣ।
ਇਹ ਵੀ ਉਹ ਆਪਣਾ ਹੀ ਆ, ਆਪਣਾ ਹੀ ਆ ਇਹ, ਆਪਣਾ ਹੀ ਆ।
ਕਿਹੜੀ ਕੁੜੀ ਐ? ਤੂੰ ਏਦਾਂ ਚੁੱਕ ਬਾਬਾ ਬਾਬਾ ਆਪਣਾ ਮੁੰਡਾ ਥੋੜਾ ਜਿਹਾ ਦਿਮਾਗ ਤੁਸੀਂ ਬੁਲਾਇਆ।
ਅੱਛਾ, ਆਪਣਾ ਕਿ
ਦਿਮਾਗ ਵਾਲੇ ਆਪਣਾ ਹੀ ਆ ਇਹ ਭੈਣ ਚੋਦ,
ਮੈਂ ਤਾਂ ਨਾ ਮੈਂ ਬਾਪੂ ਨੂੰ ਜਾ ਕੇ ਕੀ ਦੱਸੇਗਾ?
ਮੈਂ
ਆਪਣਾ ਹੀ ਆ ਇਹ।
ਬਾਪੂ ਦਾ ਮੈਂ ਇਹਨੂੰ ਮੈਂ ਜਾਣਦਾ।
ਤੂੰ ਵਗ ਜਾ ਓਏ, ਵਗ ਜਾ,
ਕਿਹਨੂੰ ਜਾਣਦਾ ਤੂੰ? ਇਹਨੂੰ ਕੰਮ ਕਰ, ਮੈਂ ਤੰਨ ਮਾਰੂ ਘੈਂਸਲੇ ਚ।
ਵਗ ਜਾ ਤੂੰ ਓਏ। ਤੂੰ ਗੱਲ ਸੁਣ, ਤੂੰ ਘਰੇ ਚੱਲ।
10 ਰੁਪਏ ਦੇ ਦੇ।
ਪਹਿਲਾਂ ਬਾਪੂ ਨਾਲ ਤਾਂ ਡਹਿ ਲਗੇ ਸੀ।
10 ਰੁਪਏ ਲੈ, 10 ਰੁਪਏ, 10 ਰੁਪਏ ਲੈ ਲੈ ਤੂੰ, 10 ਰੁਪਏ ਦੇ ਦੇ, ਭੱਜ ਬਾਪੂ ਕੋ ਪਹਿਲਾਂ ਦੱਸ।
ਜਾ ਵਗ ਜਾ। ਪਹਿਲਾਂ ਬਾਪੂ ਨਾਲ ਤਾਂ ਡਹਿ ਲਗੇ ਸੀ, ਤੂੰ ਲੱਗ ਗਿਆ ਤਾਂ
ਬਾਪੂ ਤੈਨੂੰ 10 ਰੁਪਏ ਦੇ।
ਤੈਨੂੰ ਦੇਵਾਂ ਬਾਪੂ ਮੈਂ?
ਤੂੰ ਆ ਜਾ, ਆ ਜਾ।
ਵਗ ਜਾ ਤੂੰ।
ਬਾਈ ਬਾਈ ਮੇਰੇ ਨਹੀਂ ਕਰਾ ਦੇ।
ਤੇਰੀ
ਭਾਈ ਜੀ ਚੁੰਬਾ ਜਿਹੜਾ ਮਸੇ ਤੱਕ ਕੇ ਮਿਲੀ ਉਹਨੂੰ ਵਿਚਾਰੇ ਭਾਈ ਜੀ ਚੰਗਿਆ ਆਈ ਵਾ।
ਤੂੰ ਤਾਂ ਕਾਮਲਾ ਅੱਜ ਲੱਗ ਗਿਆ ਤਪਾਉਣ, ਜਿਹੜਾ ਤੇ ਇਹ ਖੁੰਡੇ ਖਾਊ।
ਬਾਇਆ ਬਾਇਆ ਬਾ ਮੈਂ ਜਾਣਦਾ ਕਿ ਮੈਨੂੰ
ਐ ਜਦੋਂ ਪਹਿਲਾਂ ਹੀ ਲੱਗ ਗਿਆ ਸੀ।
ਮੱਥੇ ਕਲੱਛਣਾ ਬੰਦਾ ਲੱਗ ਗਿਆ ਧੀ।
ਹੋਰ
ਬੁੰਡ ਤੇ ਮਾਰਦਾ ਇਹ ਜਿਹੇ ਤਾਂ ਖੁੰਡਾ।
ਇਹ ਕੋਈ ਆਪਣਾ ਹੀ ਆ ਇਹ ਕਮਲਾ, ਇਹ ਥੋੜਾ ਜਿਹਾ ਮੈਡਲ ਦਿਮਾਗ ਦਾ ਭੈਣ ਚੋਦ ਇਹ।
ਉਹ ਆਪਣਾ ਧੀ ਚੋਦਾ ਇਹ ਗਵਾਂਢੀ ਹੈ।
ਅੱਛਾ, ਕਿ
ਹੋਰ ਆ ਹੈਗੇ ਆ, ਤੈਨੂੰ ਦਿਖਾਊਂ ਹਜੇ ਬੁੱਝ।
ਮਾਈਟਲ ਜਿਹਾ
ਕਿੱਥੇ ਰਹਿ ਗਿਆ ਘਰ ਆਪਣਾ?
ਆ ਗਿਆ ਘਰ ਘਰ।
ਬਸ ਆ ਨੇੜੇ ਹੀ ਆ ਗਿਆ, ਨੇੜੇ ਹੀ। ਬਸ ਹੁਣ ਤਾਂ ਲਵੀ ਲੱਗੇ ਆਪਾਂ।
ਠੀਕ ਹੈ।
ਹਾਂ
ਬਸ ਤੂੰ ਗੱਲ ਸਮਝ ਲਈ, ਬਾਪੂ ਦੇ ਪੈਰੀ ਡਿੱਗ ਪਈ ਬਾਏ।
ਹਾਂ, ਬਸ ਬਾਪੂ ਦੇ ਪੈਰ ਨਾ ਛੱਡੀ, ਬੜਾ ਭੈੜਾ ਸਾਡਾ ਬਾਪੂ ਮੁਕੰਦਾ।
ਹਾਂ,
20 ਕਿਲੋਮੀਟਰ ਤੁਰ ਕੇ ਆਈ ਜਾਂਦੇ ਆਪਾਂ।
ਓ ਹੋ ਹੋ,
ਓਏ ਭੈਣ ਚੋਦੀ, ਇਹ ਗਧਾੜਿਆਂ ਤੇ ਚੜ ਜਾ ਮੇਰੇ, ਓਏ ਚੜ ਜਾ।
ਮੈਂ ਚੜਾ ਲੈਣਾ। ਉਹ ਲੱਤ ਉਹ ਤਾਂ ਚੜਾਉਣਾ ਤਾਂ
ਮੈਂ ਖੁੰਡਾ ਉਹ ਤੂੰ ਪਾਸੇ ਹੋ ਜਾ ਤੂੰ।
ਖੜ ਜਾ ਵੇ ਕੁੱਤਿਆ, ਚੱਲ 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 ਚੱਲ।
ਉਹ ਤਾਂ ਨੂੰ ਚੜਾਉਣਾ।
ਓਏ ਤੇਰੇ ਮੈਂ ਖੁੰਡਾ ਮਾਰੂੰ।
ਚੰਗਾ ਫਿਰ।
ਆ ਗਏ ਨੇੜੇ ਹੀ ਹੁਣ ਤਾਂ।
ਨੇੜੇ ਆ ਕੇ ਕੀ
ਆ ਜਾ ਜੀਤ, ਆ ਜਾ,
ਆਹੀ ਘਰ ਆ ਕਿ ਕੁੱਟ ਪਵਾ ਦਿਓ ਮੈਨੂੰ ਵੀ।
ਆ ਜਾ ਭੈਣ ਚੋਦੀਏ, ਆ ਜਾ ਮੇਰੀ ਇਹ ਮਿੱਠੇ।
ਨਹੀਂ ਨਹੀਂ ਨਹੀਂ, ਆ ਜਾ, ਆ ਜਾ, ਆ ਜਾ।
ਬੜੇ ਤੋਂ ਡਰ ਲੱਗਦਾ ਇੱਕ ਤਾਂ,
ਥੋੜਾ ਕੰਜਰ ਦਾ ਧੀ ਉੱਤੇ ਦਾ ਮਰਾ ਨਾ ਦੇਈ।
ਬੜਾ ਤਾਂ ਬੜਾ ਭੈੜਾ ਸੁਭਾਅ।
ਐਂ ਕਰੀ, ਮੇਰੀ ਗੱਲ ਸੁਣ, ਤੂੰ ਨਾ ਬੋਲੀ ਬਾਲੀ, ਮੈਂ ਜਾਣਾ ਮੇਰਾ ਕੰਮ ਜਾਣੇ, ਠੀਕ ਹੈ?
ਤੂੰ ਜੀਤ ਸੰਭਾਲ ਲਈ ਗੱਲ ਨੂੰ, ਅੱਜ ਜਾਰੀ ਪਗਾ ਦੇ ਮੇਰੀ ਤੂੰ, ਫਿਰ ਉਦੋਂ ਬਾਅਦ ਤੂੰ ਬੇਸ਼ੱਕ
ਮੈਂ ਤੈਨੂੰ ਦੱਸਦਾ ਆਪਣੀ ਪੱਗ ਵੱਟੀ ਹੈ, ਆਪਾਂ ਜਾਨ ਵਾਰ ਦਾਂਗੇ।
ਅੱਜ ਮੇਰੀ ਜਾਰੀ ਪਗਾ ਦੇ, ਉਦੋਂ ਬਾਅਦ ਮੇਰੀ ਜਾਨ ਲੈ ਲਈ ਬੇਸ਼ੱਕ।
ਹਾਂ, ਬਸ ਫਿਰ ਤੈਨੂੰ ਅੱਜ ਵਾਅਦਾ ਕਰਤਾ, ਤੇਰਾ ਘਰ ਵਸਾ ਕੇ ਹਟੂ।
ਹਾਂ ਬਸ, ਹਾਂ ਠੀਕ।
ਮੇਰੀ ਗੱਲ ਸੁਣ ਲੈ,
ਪੈਨਸ਼ਨ ਨਾ ਬਈ ਮੈਂ ਨੀ।
ਮੇਰੀ ਗੱਲ, ਮੇਰੀ ਜ਼ਿੰਮੇਵਾਰੀ ਹੈ।
ਬਾਪੂ ਯਾਰ ਐਂ ਕਾਹਤੋਂ ਕਰਦਾ ਯਾਰ?
ਹੋਰ
ਬਾਪੂ ਵੰਡ ਦੇ ਦੇ ਭੈਣ ਚੋਦਾ ਲੜਕੀ ਗੁਲਗੁਲੇ ਵਰਗੀ ਲਿਆ ਕਿੱਥੋਂ ਅਗਲੇ ਦਿਨ ਚ।
ਬਾਪੂ ਯਾਰ ਮਸਾਂ ਤਾਂ ਲਿਆਂਦੀ ਆ ਯਾਰ, ਮੈਨੂੰ ਕੀ ਹੁੰਦਾ
ਉਹ ਪੀਟੀ ਵਾਲਾ ਪਿੰਡ ਆ, ਉੱਥੋਂ ਲਿਆਂਦੀ।
ਤੂੰ ਵੰਡਣਾ ਨੀ ਆ, ਗੁੱਡੀ ਤੇਰੀ ਇੱਜ਼ਤ ਲੁੱਟੀ ਕੀ ਘਰੇ ਮੁੜ ਜਾ।
ਸੀ ਯਾਰ। ਆਹ ਖਾਊ ਭੈਣ ਚੋਦ ਮੈਥੋਂ ਪਹਿਲਾਂ।
ਉਹ ਭੈਣ ਦਾ ਲੰਨ ਚੱਪਲ ਮੂੰਹਾਂ ਜਾਂ ਪਾਊ, ਪਿੰਡ 'ਚ ਰੌਲਾ ਇਹਨੇ ਮਾਰ ਦੋ ਤਾਂ।
ਭੈਣ ਦਾ ਲੰਨ ਕਾਮਲੇ ਨੂੰ ਦਵਲ ਪਹਿਲਾਂ।
ਬਾਈ ਇਹਨੂੰ
ਚੱਲ ਕਮਰੇ ਇੱਥੋਂ ਚੱਲ
ਬੜਾ ਓਏ
ਯਾਰੇ ਭੈਣ ਚੋਦੇ ਨੂੰ
ਚੱਲ।
ਭੈਣ ਚੋਦ ਪਾਵੇਂਗਾ ਸਾਰੇ ਗਦਵਾ।
ਸਾਰੇ ਪਿੰਡ 'ਚ ਰੌਲਾ ਪਾ ਦੂ ਭੈਣ ਚੋਦੇ ਇਹ।
ਬਹਿ ਜਾ ਥੱਲੇ, ਬਹਿ ਜਾ ਥੱਲੇ, ਬਹਿ ਜਾ।
ਰਾਤ ਅੱਜ ਦੀ ਕਟਾ ਲਾ ਔਖਾ ਸੌਖਾ, ਕੱਲ ਨੂੰ ਮੈਂ ਆਪੇ ਗੂੰ ਇਕੱਠਾ ਕਰ ਦੂੰ ਕਿਤੇ ਇਹਨਾਂ ਨੂੰ।
ਨਾ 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 ਨਾ, ਐ ਕਰ, ਐ ਕਰ, ਮੇਰੀ ਗੱਲ ਸੁਣ ਲੈ, ਇੱਕ ਗੱਲ ਤੇ ਮੰਨੂ ਮੈਂ।
ਹਾਂ
ਹਾਂ ਦੱਸ ਬਾਪੂ।
ਤੁਸੀਂ ਅੱਡ ਪੈ ਜਾਓ ਗੁੱਡੀ, ਮੇਰੇ ਕੋਲ ਪੈ ਜਾਓ, ਰਾਤ ਨੂੰ ਪਾਪ ਕਰੋਗੇ ਤੁਸੀਂ।
ਬਾਪੂ ਯਾਰ ਮੇਰੇ ਕੋਲੇ ਤੇਰੇ ਕੋਲੇ ਕਿਵੇਂ ਪਾਉ ਯਾਰ?
ਦੇ ਕਮਾਲ ਦੀ ਗੱਲ ਆ, ਮੈਨੂੰ ਤਾਂ ਤੇਰੀ ਨੀਤ ਬਦਲ ਗਈ ਬੁੜਿਆ ਜਿਹਾ।
ਨਾ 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 ਨਾ, ਆਪਣੀ ਕੋਈ ਨਹੀਂ ਬਦਲੀ,
ਨਾ
ਫਿਰ ਬਾਪੂ
ਆਪਾਂ
ਭਾਈ ਇਹਦਾ ਕੋਈ ਵਿਸ਼ਵਾਸ
ਬੁੜਾ
ਸੱਚੇ ਆ ਜਮਾ।
ਨਹੀਂ।
ਹਾਂ
ਮੈਂ ਅੱਜ ਤਾਂ ਮੇਰੇ ਕੋਲੇ ਪਊਗੀ ਬਾਪੂ, ਤੇਰੇ ਕੋਲੇ ਕਿਵੇਂ
ਵੇ ਲੁੱਚਾ ਬੁੜਾ ਵੇ, ਵੇ ਲੁੱਚਾ ਬੁੜਾ ਵੇ।
ਮੈਂ ਤੈਨੂੰ ਕਹਿੰਦੀ ਗੱਲ ਮੈਂ ਨਾ ਨਾ,
ਪਊਗੀ ਯਾਰ? ਬਾਪੂ ਯਾਰ ਐਂ ਕਾਹਤੋਂ ਕਰਦਾ ਯਾਰ?
ਨਾ ਨਾ
ਰਾਤ ਨੂੰ ਬਲਾਤਕਾਰ ਦਾ ਪਰਚਾ ਪੈ ਜੂ, ਨਹੀਂ ਤਾਂ ਮੈਂ ਨਿਗਾਹ ਰੱਖੂ ਇਹਦੀ।
ਹਾਂ,
ਨਹੀਂ ਬਾਪੂ ਯਾਰ
ਨਹੀਂ ਨਹੀਂ ਨਹੀਂ,
ਤੈਨੂੰ ਬਾਪੂ ਮੈਂ ਤੈਨੂੰ ਕਿਹਾ ਸੀ ਨਾ ਵੀ ਜਿੱਦੇ ਤੇਜਾ ਆਉਂਦਾ ਘਰੇ ਲਾਂਭਾ ਲੈ ਕੇ ਆਉਂਦਾ।
ਮੇਰੇ ਕੋਲੇ ਪਊ ਯਾਰ ਇਹ ਯਾਰ, ਐਂ ਕਾਹਤੋਂ ਕਰਦਾ
ਇਹ ਭੈਣ ਚੋਦਾਂ ਨੇ ਚੱਜ ਦਾ ਕੰਮ ਕਰਿਆ ਹੀ ਨਹੀਂ ਕਦੇ ਜ਼ਿੰਦਗੀ 'ਚ
ਯਾਰ? ਤੂੰ ਹੀ ਭਖਾਈ ਜਾਂਦਾ ਯਾਰ ਬਾਪੂ ਯਾਰ।
ਭਖਾਈ ਕਿਉਂ ਜਾਂਦਾ ਯਾਰ?
ਨੇ, ਮੈंने ਕਦੇ ਹੀ ਨਹੀਂ ਚੱਜ ਦਾ ਕੰਮ ਕਦੇ ਜ਼ਿੰਦਗੀ 'ਚ ਕਰਿਆ ਕੋਈ।
ਤੂੰ ਹੱਥ ਲਾ ਇਹਨੂੰ, ਹੱਥ ਲਾ ਕੇ
ਤੂੰ ਮੇਰੀ ਗੱਲ ਸੁਣ,
ਹਾਂ
ਵਿਖਾ ਤੂੰ।
ਅੱਜ ਦੀ ਰਾਤ ਟਪਾ ਔਖਾ ਸੌਖਾ, ਠੀਕ ਹੈ?
ਹਾਂ,
ਕੱਲ ਨੂੰ ਮੈਂ ਜਾਣਾ, ਮੇਰਾ ਕੰਮ ਜਾਣੇ, ਮੈਂ ਆਪੇ ਇਹਨਾਂ ਨੂੰ ਕਿਤੇ ਆਪਦੇ ਘਰੇ ਲੈ ਜਾਊ। ਹੋਰ ਦੱਸ,
ਹਾਂ ਸਮਝਾ
ਅੱਜ ਦੀ ਰਾਤ ਗੁੱਡੀ ਮੇਰੇ ਕੋਲੇ ਪੈ,
ਹਾਂ
ਤੇਰੇ ਕੋਲ ਮੇਰੇ ਕੋਲੇ ਪਊ ਯਾਰ।
ਤੇਰੇ ਕੋਲ ਕਮਾਲ ਦੀ ਗੱਲ ਹੈ ਯਾਰ।
ਨਹੀਂ ਫਿਰ ਗਾਂ ਨੂੰ ਕੋਈ ਪਰਚਾ ਪਾ ਜੂ ਇਹ ਬਲਾਤਕਾਰ ਦਾ। ਉਮਰ ਕਿਆ ਸਾਲਾਂ ਦੀ ਹੈ ਤੇਰੀ?
ਉਮਰ ਤਾਂ
29 ਸਾਲਾਂ ਦੀ, 29 29।
ਹੈਂ? 29?
ਹਾਂ
ਤੇ ਇਹ ਕੁੜੀ ਕੋਦਾ 40 ਸਾਲਾਂ ਦਾ ਊਠ ਮੂੰਹ
ਉਰੇ ਆ, ਉਰੇ ਮੈਂ ਦੇਖਾ ਤੇਰੀ ਉਮਰ, ਉਰੇ ਤਾਂ
ਉਮਰ ਦਾ ਯਾਰ ਕੀ
ਕਮਾਲ
ਤੂੰ ਭੈਣ ਦਾ ਯਾਰ
ਦੇਖਣਾ,
ਕਰਦੇ ਹੋ ਯਾਰ, ਤੁਹਾਡੀ ਤੇਰੀ ਤਾਂ ਮਾਵਾਂ ਦੀ ਥਾਂ ਤੇ ਆ ਓਏ।
ਜੰਤਰੀ ਲਈ ਫਿਰਦਾ ਸਾਲਾ ਉਮਰ ਦਾ।
ਮਾਮਾ ਹੀ ਥਾਂ ਦੇ ਭਾਈ।
ਇਹਨੂੰ ਸਮਝਾ ਉਮਰ ਦਾ ਕੀ ਦੇਖਣਾ ਯਾਰ, ਮੇਰੇ ਨਾਲ ਦਿਲ ਮਿਲਾਇਆ ਯਾਰ ਇਹਦਾ ਯਾਰ ਬਾਪੂ।
ਤੂੰ ਮੇਰੀ ਗੱਲ ਸੁਣ, ਇਹਦਾ ਰਿਸ਼ਤਾ ਟੱਕਾ ਨਹੀਂ ਹੁੰਦਾ ਸੀ। ਤੂੰ
ਭੈਣ ਚੋਦਾ ਤੇਰਾ ਦਿਲ ਵੀ ਮੈਨੂੰ ਤਾਂ ਪਤਾ ਨਹੀਂ ਮਗਰ ਹੂ ਕੇ ਮੂਹਰੇ ਕੋਈ ਹਾਲ ਆ ਤੇਰਾ।
ਓਏ ਯਾਰ ਬਾਪੂ ਯਾਰ ਕਾਹਤੋਂ ਕਰਦਾ ਯਾਰ ਬਾਪੂ ਯਾਰ ਤੂੰ ਯਾਰ ਉਹ ਵੀ ਘਰ ਛੱਡ
ਨਾ ਨਾ ਗੁੱਡੀ ਘਰੇ ਮੁੜਾ ਫੜੇ ਜਾ, ਮੈਂ ਤੈਨੂੰ ਕਹਿਤੀ ਗੱਲ।
ਛੱਡ, ਮੈਂ ਛੱਡ ਆਉਂਗਾ, ਪਰ ਅੱਜ ਦੀ ਰਾਤ ਟਪਾ ਦੇ, ਮੈਂ ਤੇਰੇ ਪੈਰ ਫੜਦਾ ਬਾਪੂ।
ਮੈਂ ਨਹੀਂ ਜਾਂਦੀ, ਮੈਂ ਨਹੀਂ ਜਾਂਦੀ।
ਨਹੀਂ ਨਹੀਂ, ਬੇਇੱਜ਼ਤੀਆਂ ਹੋ ਜਾਣਗੀਆਂ, ਤੜਕੇ ਨੂੰ ਗੱਲ ਲੀਕ ਹੋਊ ਪਿੰਡ 'ਚ।
ਉਹ ਨਹੀਂ ਹੁੰਦੀ ਬਾਪੂ,
ਬਾਪੂ ਯਾਰ, ਘਰ ਛੱਡ ਕੇ ਆਈ ਹੁਣ ਕਿਵੇਂ ਛੱਡਿਆ ਮੈਂ ਯਾਰ ਮੈਨੂੰ ਯਾਰ।
ਉਹ ਭੈਣ ਚੋਦਾ ਮੈਂ ਗਾਂ ਨੂੰ ਸਰਪੰਚੀ 'ਚ ਕਢਾਉਣਾ ਸੀ, ਮੇਰਾ ਸਾਲਾ ਤੂੰ ਪਿੰਡ 'ਚ ਬੇਇੱਜ਼ਤੀ ਕਰਾ ਦੇ।
ਨਾ ਰੋ ਨਾ ਬਾਪੂ, ਰੋ
ਆਪੇ
ਬਾਪੂ
ਨਾ।
ਪਵਾਉ ਮੈਂ ਵੋਟ ਜਿੰਨੀ ਵੀ ਕਹੇਗਾ।
ਹਾਂ
ਅਗਲਾ ਕੋਈ ਇੱਜ਼ਤ ਦਾ ਮਾੜਾ ਭੈਣ ਚੋਦੇ ਨੂੰ ਸਰਪੰਚ ਬਣਾ ਦੇ।
ਉਹ ਬਾਪੂ ਇਹ ਵੀ ਮੰਗੂਗੀ ਨਾਲ ਵੋਟਾਂ
ਬਾਪੂ ਚੁੱਪ ਕਰ ਬਾਪੂ ਤੂੰ,
ਨਾ ਨਾ ਘਰੇ ਵਗ ਜਾ ਤੂੰ,
ਯਾਰ।
ਪਾਣੀ ਦਾ ਘੁੱਟ ਲਿਆ ਬੁੜੇ ਨੂੰ ਪਿਆ, ਠੰਡਾ ਕਰ।
ਬਾਪੂ ਤੂੰ ਚੁੱਪ ਕਰ ਮੇਰੀ। ਹੁਣ ਇਹਨੂੰ ਟੂਠੀ ਮੂਹੇ ਨਾਲ ਦੋ ਚਾਰ ਦਿਨ ਹੀ ਰਹੂ, ਇਹ ਇੱਥੋਂ ਵੀ ਟੱਪ ਜੂਗੀ, ਕਾਹਨੂੰ ਰੱਖ ਲੈਣ।
ਟੱਪਣ ਕਾਹਨੂੰ ਦੇਣੀਆਂ ਫਿਰ ਕੰਜਰ ਦਾ, ਜਦੋਂ ਕਰੀ ਲਿਆਏ ਭੈਣ ਚੋਦਿਆ।
ਮੈਂ ਪਾਣੀ ਲਿਆਉਣਾ ਬਾਪੂ ਖਾਤਰ।
ਹਾਂ ਪਾਣੀ ਪੂਣੀ ਪਿਆ, ਬਾਪੂ ਨੂੰ ਠੰਡਾ ਕਰ ਦੇ, ਬੀਪੀ ਗਰਮ ਹੋ ਗਿਆ ਇਹਦਾ।
ਨਾ ਨਾ ਮੈਂ ਪਾਣੀ ਨੂੰ ਹੀ ਚੰਗਾ ਤੁਹਾਡਾ ਨੂੰ।
ਨਾ ਨਾ ਤੂੰ ਬਾਪੂ ਮੇਰੀ ਗੱਲ ਸੁਣ ਲੈ, ਮੈਂ ਤੈਨੂੰ ਕਿਤੇ ਸਿਫਾਰਿਸ਼ ਨਹੀਂ ਪਾਈ, ਠੀਕ ਹੈ?
ਹਾਂ ਹਾਂ,
ਅੱਜ ਦੀ ਰਾਤ ਟਪਾ।
ਰਾਤ ਤੱਕ ਪਾ ਦੂੰ ਭੈਣ ਚੋਦੋ ਗਾ।
ਐਂ ਕਰ ਬਾਪੂ, ਮੇਰੀ ਗੱਲ ਸੁਣ, ਊਂ ਵੀ ਆਪਣੀ ਉਂਗਲਾਂ ਹੀ ਸੜਦੀਆਂ ਤਵੇ ਤੇ, ਆਪੀ ਪਕਾਈ ਜਾਊਗੀ, ਰੱਖ ਲੈਣ ਦੇ।
ਹਾਂ ਹਾਂ, ਮੇਰਾ ਸਾਲਾ ਇਹਨੇ ਜਮਾ ਨਹੀਂ ਤੈਨੂੰ ਕਿਤੇ ਹੋ ਨਾ ਦੇ ਦੇ ਤਿੰਨ ਖੁੰਝੇ ਪਰੌਂਠੇ।
ਆਪਾਂ ਗੱਲ ਖੋਲ ਲੈਂਦੇ ਨਾ ਵੀ ਜ਼ਮੀਨ ਚੋਂ ਵੰਡੀ ਨਹੀਂ, ਹਿੱਸਾ ਨਹੀਂ ਆਉਂਦਾ
ਨਾ
ਨਹੀਂ
ਉੱਥੋਂ।
ਨਾ ਨਾ ਨਾ, ਇਹਨੂੰ ਘਰੋਂ ਭਜਾ।
ਨਹੀਂ, ਰੋਟੀ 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 ਟੁੱਕ ਦੀ ਤਾਂ ਬਹੁਤ ਸਿਆਣੀ ਹੈ, ਇੱਜ਼ਤ
ਲੈ ਬਾਪੂ ਪਾਣੀ
ਨਾ
ਦੀ ਯਾਰ, ਅਸੀਂ ਜਾਂਦੇ
ਪਿਆ ਯਾਰ।
ਨਾ, ਮੈਂ ਨਹੀਂ ਮੰਨਦਾ ਭਾਈ, ਗੁੱਡੀ ਦੇ ਖਾਬ ਦੇ ਘਰ ਮੁੜ ਜਾ।
ਆਉਂਦੇ ਜੇ।
ਮੈਂ ਨਹੀਂ ਜਾਂਦੀ, ਮੈਂ
ਓਏ
ਇੱਥੇ ਖੱਟੇਗੀ ਕੀ, ਇੱਥੇ ਖੱਟੇਗੀ ਕੀ?
ਤਾਂ ਇਹ ਮੈਨੂੰ ਲੈ ਕੇ ਆਇਆ।
ਇਹਦੇ ਪੱਲੇ ਨਹੀਂ ਹੈ ਕੁਛ।
ਬਾਪੂ ਯਾਰ,
ਆ ਤੇਰਾ ਪਿਓ ਮੈਨੂੰ ਲੈ ਕੇ ਆਇਆ, ਤੇਰਾ ਪਿਓ ਇਹ।
ਖੱਚ ਮਾਰੀਏ, ਨਸ਼ਾ ਪੱਤਾ ਵਾਲਾ ਕਰਦਾ, ਇਹਦਾ ਡਿਸਟ੍ਰੀਬਿਊਟਰੀ 10 ਕੁ ਦਿਨ ਕੰਮ ਕਰੂ।
ਬਾਪੂ ਪਾਣੀ ਪੀ ਬਾਪੂ, ਤੂੰ ਬੋਲ ਨਾ, ਤੇਰਾ ਬਲੱਡ ਵੱਧ ਜੂਗਾ। ਪਾਣੀ
ਹਾਂ ਬੀਪੀ ਆ, ਗੋਲੀ ਗਾਲੀ ਲੈ ਲੈਂਦੇ ਆ ਬਾਪੂ।
ਬਾਪੂ ਯਾਰ, ਤੂੰ ਬਿਮਾਰ ਹੋ ਜਾਏਗਾ ਯਾਰ, ਊਂ ਉਹ ਕਰੀ ਜਾਂਦਾ ਯਾਰ।
ਯਾਰ ਤੁਸੀਂ ਇਹਨੂੰ ਇੱਕ ਤਾਂ ਹੰਬਲੇ ਪਾਇਆ ਛੱਡਿਆ, ਮੈਂ ਆਪੇ ਸਮਝਾ ਦੂੰ, ਤੁਸੀਂ ਕਹਿੰਦਾ ਜਾਓ ਅੰਦਰ
ਅਸੀਂ ਜਾਈਏ ਫਿਰ,
ਬੇ ਪਾਪਾ ਵੇ, ਮੈਨੂੰ
ਜਾਓ ਯਾਰ।
ਬਾਪੂ ਨੂੰ ਕਹਿ ਦੀ
ਮੈਂ ਕਹਿ ਦੂੰ ਤੂੰ ਜਾ ਯਾਰ, ਤੂੰ ਲੈ ਇੱਥੇ ਦੇ ਦੇ, ਬਲੱਡ ਵਧੀਆ ਦਾ
ਕਹਿੰਦਾ ਇਹ,
ਤੈਨੂੰ ਖੜ ਜਾ, ਖੜ ਜਾ, ਤੈਨੂੰ ਕੀ ਕਹਿ ਕੇ ਲਿਆ ਗੁੱਡੀ ਇਹ?
ਬਾਪੂ ਦਾ।
ਮੈਨੂੰ ਕਹਿੰਦਾ ਮੇਰੇ ਨਾਲ 15 ਕਿੱਲੇ ਜ਼ਮੀਨ ਆ।
ਇਹ ਛੁੱਛੀ ਮੂੰਹੇ ਮੁੜੇ ਓੜਾ ਨਹੀਂ ਹੈ ਇਹਦੇ ਕੋਲੇ, ਗੱਪ
ਯਾਰ।
ਉਹ
ਮਾਰਦਾ।
ਤੂੰ ਯਾਰ ਇਹਦੇ ਕੋਲ ਕਿਉਂ ਭੌਂਕੀ ਜਾਂਦੀ?
ਨਹੀਂ ਨਹੀਂ ਨਹੀਂ, ਸਭ ਕੁਛ ਹੈ, ਸਭ ਕੁਛ ਹੈ, ਜਵਾਕਾਂ ਦਾ ਰੱਬ ਨੇ ਦਿੱਤਾ।
15 ਕਿੱਲੇ ਤੇਰੇ 9 ਵਜੇ ਦੇ, ਤੈਨੂੰ ਮੈਂ ਦਿੰਦਾ ਨੀ ਖੜਾਲ ਸਾਲਾ, ਜਿਹੜੀਆਂ ਕਰਤੂਤਾਂ ਕਰਦਾ।
ਬਾਪੂ ਯਾਰ, ਕਿਉਂ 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 ਮੇਰਾ ਘਰ ਪੜ ਦਿੰਦਾ
ਉਹ ਛੱਡ ਲੈ,
ਮੈਂ
ਓ ਆਹ
ਬਾਪੂ ਯਾਰ?
ਤੈਨੂੰ ਕਹਿਤੀ ਗੱਲ
ਇਹਨੂੰ ਲੈ ਜਾ ਤੂੰ ਅੰਦਰ ਲੈ ਜਾ,
ਤੂੰ ਬਾਜ ਬਾ ਲੈ ਜਾ।
ਆ
ਜਾ ਲੈ ਜਾ ਇਹਨੂੰ।
ਨਾ, ਮੁੜ ਜਾ ਇੱਥੋਂ, ਅੱਖਾਂ ਤੋਂ ਦੂਰ ਹੋ ਜਾ ਮੇਰੇ।
ਉਹ ਨਹੀਂ ਨਹੀਂ, ਤੂੰ ਔਖਾ ਸੌਖਾ, ਤੂੰ ਮੰਨ ਜਾ ਕਹਿਣਾ।
ਜਾ ਲੈ ਜਾ।
ਨਾ ਨਾ, ਮੈਂ ਨਹੀਂ ਮੰਨਦਾ। ਦੇਖ ਅਬ ਆੜੀ ਮੇਰੇ ਮੰਜੇ ਤੇ ਨਾ ਪਿਓ, ਹਿਸਾਬ ਲਾ ਲਿਓ।
ਚੱਲ ਭੱਜ, ਚੱਲ ਭੱਜ।
ਰੋਟੀ ਪੱਕਦੀ ਹੋ ਗਈ, ਮੰਨ ਜਾ ਮੇਰੀ ਗੱਲ, ਆ ਗਈ
ਓਏ ਉਹ ਤਾਂ ਆਪੇ
ਨਾ ਨਾ ਜੀਤ, ਮੇਰੀ ਗੱਲ ਸੁਣ,
ਸਮਝ? ਉਹ ਇਹਨੂੰ ਉਹ ਆ ਕੋਲ ਕਿਰਲੇ ਨੂੰ ਕਿਹਨੇ ਦੇ ਰਿਸ਼ਤਾ ਦੇਣਾ? 10 ਮੁੜ ਗਿਆ ਕੇ ਵੇਖ ਕੇ ਮੁੜ ਜਾਂਦੇ ਆ।
ਇਹਨੂੰ ਛੜਾ ਰਹਿ ਜਾਂਦਾ ਵਧੀਆ, ਆਹ ਲੋਟ ਸੀ ਅਜੇ ਕਰਾ ਲਿਆਉਂਦਾ।
ਓਹੋ, ਕਰਾ ਤਾਂ ਲਿਆਉਂਦਾ, ਇਹਨੂੰ ਵੀ ਕਿਤੇ ਪੱਟ ਲਿਆ ਦੂੰ ਜਿਵੇਂ ਉਹਨੂੰ ਲਿਆਤੀ।
ਮੈਂ ਲਿਆਉਂ ਫਿਰ ਬਾਪੂ।
ਭੈਣ ਚੋਦਾ ਇੱਕ ਹੋਰ ਦੇਖ ਤੂੰ, ਦੁਨੀਆ ਤੇ ਉਲਟ ਕੰਮ ਚੱਲਿਆ।
ਹਾਂ
ਜਿਹੜੇ ਬੰਦੇ ਦਾ ਪਤਾ ਹੀ ਨਹੀਂ ਹੁੰਦਾ ਉਹ ਤੀਵੀਂ ਲਿਆਉਂਦਾ, ਜਿਹੜਾ ਬੰਦਾ ਐ ਲੱਗਦਾ ਲਿਆਊ ਉਹਦੇ ਪੱਲੇ ਨਹੀਂ ਰੱਖਾ,
ਹਾਂ ਹਾਂ,
ਓਹੋ ਕੋ
ਉਹ ਸੰਗ 'ਚ ਹੀ ਮਰ ਜਾਂਦਾ।
ਹੋਰ
ਮੈਂ ਇਹਦਾ ਕਰਾ ਦੂੰ ਕਿਤੇ ਵਧੀਆ ਦੇਖ ਕੇ, ਤੂੰ ਟੈਨਸ਼ਨ ਨਾ ਲੈ।
ਨਾ ਬਸ ਅੱਗੇ ਤਾਰ ਤੇ ਉਹਨੇ ਭੈਣ ਚੋਦੇ ਨੇ ਕੀ ਕਰੂ, ਉਹ ਕੱਢੂ ਕੁਛ।
ਉਹ ਮੈਨੂੰ ਵੀ ਨਾਲ ਲੈ ਗਿਆ ਉੱਥੇ।
ਮੈਂ ਤੇ ਬਾਪੂ ਦਾ ਬਸ ਜ਼ਮੀਨ ਸਾਂਭਾਂਗੇ, ਉਹਨੂੰ ਕਹੇ ਵੀ ਅਸੀਂ ਤੈਨੂੰ ਡੱਕਾ ਆਏ।
ਓਏ ਅਸੀਂ ਨਹੀਂ ਜ਼ਮੀਨ ਲੈਂਦੇ, ਮੈਂ ਕੋਈ ਲਾਲਚੀ ਬੰਦਾ ਨਹੀਂ, ਮੈਂ ਤਾਂ ਆਖਿਆ ਤੁਹਾਡਾ ਰੋਟੀ ਟੁੱਕ ਪੱਕਦਾ ਹੋ ਜੂ ਭਾਈ,
ਹਾਂ,
ਨਾ ਆਪਾਂ ਨੂੰ ਰੋਟੀ ਦੀ ਲੋੜ ਨਹੀਂ।
ਗਾਂ ਤੁਹਾਡੀ ਮਰਜ਼ੀ ਹੈ।
ਨਾ
ਛਾਂਪ ਮਾਰਾ ਤੂੰ ਆ ਗਿਆ।
ਉਹ ਨਹੀਂ, ਛਾਪਾਂ ਨੂੰ ਭੈਣ ਚੋਦ
ਨਾ, ਤੂੰ
ਹਾਂ
ਮੇਰੇ ਕਿਹੜਾ ਕਰੇ ਪਾ।
ਨਾਲ ਕਿਵੇਂ ਗਿਆ ਓਏ?
ਹਾਂ,
ਉਹ ਨਾਲ ਜਾਣੋ ਜਾਰੀ ਪਿੱਛੇ ਜਾਣਾ ਪੈਂਦਾ।
ਨਾਲ ਕਿਹਦੇ ਗਿਆ? ਜਾੜੀ ਪਿੱਛੇ ਤਾਂ ਵੰਡ ਦੇਣ ਲੱਗ ਜੇ, ਫਿਰ ਤੂੰ ਵੀ ਲੱਗ ਜਾਏਗਾ ਮਗਰ।
ਦੇ ਦਿੰਦਾ, ਮੈਂ ਵੀ ਦੇ ਦਿੰਦਾ ਯਾਰ, ਯਾਰੀ ਆ ਕੋਈ ਦੂਰ ਦਾ ਮੋਛਾ ਥੋੜਾ ਭੈਣ ਟੁੱਟ ਜੂ ਵਿਚਾਲੋਂ
ਭੈਣ ਦਾ ਯਾਰਾ ਦੇਣਾ
ਤੂੰ ਮੈਨੂੰ
ਯਾਰ।
ਸਾਲਾ ਯਾਰੀ ਦਾ।
ਐਂ ਦੱਸ, ਕੁੜੀ ਕਿਹਨਾਂ ਦੀ ਲਿਆਏ ਹੋ?
ਹਾਂ,
ਓਏ ਐ ਤਾਂ ਮੈਨੂੰ ਨਹੀਂ ਪਤਾ, ਉੱਥੇ ਬਾਹਰ ਆ ਕੇ ਫੋਨ ਕਰਕੇ ਆ ਗਈ।
ਤੂੰ ਯਾਰ ਵੰਡ ਦੇਣੀ ਆ ਤੂੰ ਸਾਲਾ ਕੁੜੀ ਦਾ।
ਕਈ ਵਾਰੀ ਬਾਪੂ ਖਾੜਕੂਆਂ ਦੀ ਹੁੰਦੀ ਆ।
ਨਾ ਨਾ, ਕੋਈ ਡਰ ਦੀ ਗੱਲ ਨਹੀਂ, ਐ ਤਾਂ ਕੀ ਡਰ ਹੈ।
ਨਹੀਂ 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 ਨਹੀਂ, ਗੱਲ ਗੁੱਲ ਨਹੀਂ, ਘਰੋਂ ਕੱਢੀ, ਕੁੱਟ ਮਾਰ, ਦਾਰੂ ਪੀ ਕੇ ਨਸ਼ਾ ਬਾਹਲਾ ਕਰਦਾ ਔਖਾ।
ਅੱਛਾ
ਇਹਦੀ ਕਿਤੇ ਗਾਠੀ ਬਾਠੀ ਮੇਲੇ 'ਚ ਹੋ ਗਈ,
ਹਾਂ,
ਹੈ
ਉੱਥੋਂ ਕਹਿੰਦਾ ਮੇਰੇ ਨਾਲ ਚੱਲ, ਮੈਂ ਜਾ ਵੜਿਆ। ਮੈਂ ਕਿਹਾ ਚੱਲ ਯਾਰ ਭੈਣ ਚੋ ਐਵੇਂ ਧੱਕੇ ਖਾਂਦਾ ਫਿਰਦਾ ਹੈ।
ਭੈਣ ਚੋਦਾ
ਮੰਨ ਕੇ ਚੱਲ ਵੀ ਇਹਨੇ ਝਾਂਜਰ ਦੇਤੀ ਮੇਲੇ 'ਚ।
ਉਹ ਛਾਂਪ ਛੱਲਾ ਦੇ ਲੈ ਚਲਾ।
ਗੱਲ ਪਤਾ ਸ਼ੇਰਾ, ਇਹ ਬਹੁਤ ਸੋਚਣ ਵਾਲੀ ਗੱਲ ਹੈ ਬਤਲੀ।
ਹਾਂ
ਇਹ ਗੱਲ ਪਿੰਡ ਚ ਬਾਗੀ ਨਾ ਤੁਸੀਂ ਆਪ।
ਉਹ ਨਹੀਂ ਜਾਂਦੀ, ਆਪਾਂ ਰੌਲਾ ਨਹੀਂ ਪਾਉਂਦੇ, ਛੋ ਹੀ ਨਹੀਂ ਕਰਦੇ।
ਮੈਂ ਤਾਂ ਭੈਣ ਚੋਦੋ ਕਿਸੇ ਨੂੰ ਮੂੰਹ ਦਿਖਾਉਣ ਜੋਗਾ ਨਹੀਂ ਰਹਿਣਾ ਪਿੰਡ 'ਚ।
ਬਾਪੂ, ਓ ਬਾਪੂ, ਆਪਾਂ ਤੂੰ ਮੇਰੀ ਗੱਲ ਤਾਂ ਸੁਣ ਲੈ, ਆਪਾਂ ਪਿੰਡ ਚ ਐਂ ਕਹਿ ਦਾਂਗੇ ਵੀ ਇਸ ਤੇ ਚੁੰਨੀ ਚੜਾ ਕੇ ਲਿਆਂਦੀ ਹੈ।
ਮੇਰੇ ਤੇ ਅੱਗੇ ਹੀ ਲੱਗਦੇ ਅੱਧੇ ਯਾਰ। ਹਾਂ,
ਬੈਸ ਹੋਰ
ਅੱਗੇ ਅੱਧਾ ਪਿੰਡ ਤਾਂ ਅੱਧਾ ਪਿੰਡ ਦਿੰਦਾ ਪੂਰਾ ਸਾਥ ਜੱਟ ਦਾ ਨਹੀਂ, ਸਾਲਾ ਅੱਧਾ ਪਿੰਡ ਮਿੱਤਰਾਂ ਤੋਂ ਮੱਚਿਆ ਪਿਆ।
ਹੋਰ
ਉਹ ਲੋਕ ਤਾਂ ਬਾਹਲਾ ਕੁਛ ਕਹਿੰਦੇ ਆ, ਉਹਨਾਂ ਪਿੱਛੇ ਲੱਗ ਕੇ ਤੂੰ ਰੋਟੀ ਟੋਕਾ ਆਪਦਾ ਹੀ ਭੰਨ ਲੇਗਾ।
ਮੈਂ ਤਾਂ ਕੀ ਭੰਨਣਾ, ਆਪਾਂ ਤਾਂ ਕੋਈ ਪਰਵਾਹ ਨਹੀਂ।
ਤੇ ਫੇਰ ਐ ਤੂੰ ਸਗੋਂ ਦੀ ਮੇਰੀ ਗੱਲ ਸੁਣ,
ਐਂ ਆ ਬਾਪੂ, ਮੇਰਾ ਖਹਿੜਾ ਛੁੱਟ ਜੂ ਰੋਟੀਆਂ ਤੋਂ।
ਹਾਂ,
ਰੋਟੀ ਟੁੱਕ ਤੋਂ ਇਹਨੂੰ ਪੁੱਛ ਕੇ ਦੇਖ ਨਾ।
ਉਹ ਆਹ ਤੇ ਉਂਗਲਾਂ ਮੱਚੀਆਂ ਪਈਆਂ।
ਹੈਂ,
ਨਾ ਨਾ, ਇਹ ਤਾਂ ਕੀ ਆ, ਹੁਣ ਦੂਜੇ ਹੀ ਲਿਆਉਂਦੇ ਆਪਾਂ ਮਸ਼ੀਨ ਰੋਟੀਆਂ ਵਾਲੀ। ਇਹ ਕੰਜਰ ਦਾ ਘਰ ਤੋਂ ਸਾਰਾ ਕੁਛ ਲੁੱਟ ਕੇ ਲੈ ਜੂ
ਇਹ ਵੀ ਬਾਪੂ ਮਸ਼ੀਨ ਹੀ ਹੈ।
ਉਹ ਨਹੀਂ ਲੈ ਕੇ ਜਾਂਦੀ। ਓਏ ਆਪਾਂ ਜਿੰਦਾ ਕੁੰਜੀ ਤੋਂ ਆਪਦੇ ਹੱਥੇ ਰੱਖੀ, ਠੀਕ ਹੈ?
ਸਾਰੀ।
ਜੇ ਰੋਟੀ ਪਾਣੀ ਦੇਣਗੇ ਸਹੀ ਰਹਿਣਗੇ ਫਿਰ।
ਨਾ ਕੋਈ ਨਾ ਬਾਈ, ਦੇਖ ਅੱਜ ਦੀ ਰਾਤ ਤਾਂ ਰਹਿ ਜਾਣ, ਤੜਕੇ ਕਰਾਂਗੇ ਗੱਲ ਇਹਦੇ ਨਾਲ।
ਅੱਛਾ ਠੀਕ ਹੈ,
ਜੇ ਸੱਟ ਬੈਠੀ ਗੱਲ ਮੇਰੇ ਤਾਂ ਰੱਖ ਲਾਂਗੇ, ਨਹੀਂ ਤਾਂ ਆਪਦਾ ਦੋਨਾਂ ਨੂੰ ਘਰੋਂ ਕੱਢੂ ਮੈਂ।
ਹਾਂ
ਬੈਠ ਬੇਦਖਲ ਕਰ।
ਠੀਕ ਹੈ, ਚੱਲ ਚੰਗਾ ਫਿਰ ਤੂੰ ਜਾ ਬਾਈ।
ਠੀਕ, ਮੈਂ ਜਾਣਾ ਹੋ ਜਾਂ
ਬਾਪੂ,
ਹਾਂ ਹੈਂ,
ਮੈਂ ਨਾ।
ਤੇਜਾ ਵੀ ਆਪਣੇ ਵਾਲਾ ਡਰਿਆ ਬੈਠਾ।
ਨਹੀਂ ਗੱਲ ਪਤਾ ਸ਼ਰਾ, ਮੈਂ ਤੈਨੂੰ ਦੱਸਦਾ, ਇਹਨੂੰ ਵਗ ਜਾਣ ਦੇ ਮਾੜਾ ਜਿਹਾ।
ਹਾਂ
ਹਾਂ ਚੰਗਾ ਚੰਗਾ ਬਾਈ,
ਚੰਗਾ ਬਾਬਾ ਮਕਾਨ, ਹੋਰ ਸਵੇਰੇ ਮਿਲਾਂ। ਚੰਗਾ ਪੁੱਤ ਓਏ।
ਬਹੁਤ ਬਹੁਤ ਚੰਗਾ ਕਰਿਆ ਤੂੰ,
ਠੀਕ ਹੈ, ਚੱਲ ਤੂੰ ਤਾਂ ਖਾ
ਹੈਂ,
ਬਹੁਤ ਚੰਗਾ ਕਰਿਆ।
ਪਰੌਂਠੇ ਉਹਦੇ।
ਉਹ ਚੰਗਾ, ਮੈਂ ਤਾਂ ਤੁਹਾਡਾ ਇਹੀ ਸੋਚਿਆ ਭਲਾ ਕਿਉਂ ਐਵੇਂ
ਹਾਂ
ਹਾਂ ਭਲਾ ਹੀ ਸੋਚਿਆ ਭੈਣ ਚੋਦ ਸਾਰੇ ਕੰਮ ਦੀ।
ਤੰਦੂਰ ਤੇ ਫਿਰਦੇ ਹੋ। ਉਹ ਕੁਛ ਨੀ, ਉਹ ਹੁੰਦੀਆਂ
ਐਡਾ
ਬਹਿ
ਰਹਿੰਦੀਆਂ ਜਵਾਕਾਂ ਤੋਂ ਗਲਤੀਆਂ ਵੱਡਿਆਂ ਵੱਡਿਆਂ ਤੋਂ।
ਐਡਾ ਐਡਾ ਪਿੰਡ ਚ ਰੋਬ ਸੀ ਭੈਣ ਚੋਦ ਦਾ, ਘਟਾ ਕੇ ਰੱਖਤਾ।
ਆਹ ਦੇਖ ਕਿੱਡੀ ਸਿਆਣੀ ਪਾਣੀ ਲਿਆਈ।
ਤੇਰੀ ਭੈਣ
ਭੈਣ ਦੀ
ਉਹ ਨਾ
ਨੂੰ ਚੜਾ ਲਿਆ
ਚੰਗਿਆੜ ਨੀ।
ਨਾ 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 ਬਾਪੂ, ਆਹ ਕੰਮ ਨਾ ਕਰ।
ਤੈਨੂੰ ਸਾਲੀ ਜੱਲ ਦੀ।
ਆਹ ਦੇਖ ਪਾਣੀ ਸੇਵਾ ਦੇ ਤੂੰ ਕਿੰਨੀ
ਪਾਣੀ ਪੀ ਲੈ ਬਾਪੂ, ਵੀਰੇ ਤੂੰ ਪੀ ਲੈ ਪਾਣੀ।
ਪਾਣੀ ਤੂੰ
ਕਰਦੀ ਹੈ।
ਨਾ ਨਾ ਤੂੰ ਲੈ ਜਾ ਆਪਦਾ ਭੈਣ ਚੋਦਾ ਕੁਛ ਪਾ ਕੇ ਨਾ ਲਿਆਈ ਹੋਵੇ।
ਬਾਏ ਤੈਨੂੰ ਕਹਿੰਦਾ ਅੰਦਰ ਵਗ ਜਾ, ਅੱਖਾਂ ਦੂਰ ਬਾਈ, ਅੰਦਰ ਵਗ ਜਾ।
ਨਾ ਵਗ ਜਾ, ਵਗ ਜਾ ਇੱਥੋਂ, ਪੀਂਦੀ ਨੀ ਇਸ ਤਾਂ
ਬਾਜਾ ਪੁੱਤ, ਬਾਜਾ ਬਾਜਾ।
ਅੱਗੀ ਬਾਪੂ ਦਾ ਬੀਪੀ ਘਟਿਆ ਪਿਆ।
ਤੁਸੀਂ ਨਾ ਰੋਟੀਆਂ ਦੇ ਲਾਇਕ ਦੇ ਹੈ ਨਹੀਂ ਭਾਈ ਦਿਓ।
ਪੀਂਦੀ। ਤੂੰ ਵਗ ਜਾ ਯਾਰ, ਐਵੇਂ ਮੇਰੇ
ਹਾਂ,
ਤਾਂਹੀਓ ਤਾਂ ਤੂੰ
ਤੂੰ ਤੜਕੇ ਗੱਲ ਕਰਾਂ।
ਐਡੀ ਸਿਆਣੀ ਉਹ ਬਹੂ ਰਾਣੀ ਲਿਆ ਸੀ ਤੁਹਾਨੂੰ। ਹੈ
ਥਾਲਾ ਬਹੂਰਾ
ਤਾਂਹੀਓ ਤਾਂ ਤੂੰ ਖਾਣਾ ਉਹਦੇ ਘਰ ਦੇ ਹੱਥ ਪੱਕੀਆਂ ਰੋਟੀਆਂ।
ਮੇਰੀ ਤਾਂ ਖੈਰ ਆ, ਮੈਂ ਤਾਂ ਤੁਰ ਫਿਰ ਕੇ ਖਾ ਲੂੰ, ਪਰ ਤੁਹਾਡੇ ਕਰਮਾਂ 'ਚ ਰੋਟੀਆਂ ਨਹੀਂ ਹੈਗੀਆਂ ਬਾਈ।
ਵਾਹ ਓਏ ਤੇਰੇ
ਕਿਉਂ ਅੱਗੇ ਭੈਣ
ਠੱਪਕ ਠੱਪਕ ਕਰੀ ਜਾਏ ਬੈਠੇ ਤਵਿਆਂ ਤੇ।
ਕੰਜਰ ਦਾ, ਹਜੇ ਮੈਂ ਜਵਾਨ ਪਿਆ, ਪੰਜ ਲਿਆਵਾਂ, ਇਹੋ ਜਿਹੀ
ਕਿਉਂ ਅੱਗੇ ਅਸੀਂ ਖੱਬਲ ਖਾਂਦੇ ਆ।
ਤਾਈਓ ਤਾਂ ਭੈਣ ਚ ਫੁੱਲ ਲੈਣ ਲੱਗ ਰਹੀ ਹੈ ਤੇਰੇ ਘਰੇ, ਹਨਾ?
ਗੱਲ ਨਹੀਂ। ਇਹ ਤਾਂ ਅਸੀਂ ਆਪ ਹੀ ਲਾਉਣਾ
ਭੈਣ ਚੋ ਕੁੱਤੀ ਦੀ ਰੋਟੀ ਪਾਣੀ ਉਹ ਨਹੀਂ ਆਉਂਦੀ
ਆ
ਲਟਕੇ, ਅਸੀਂ ਯਕੀਨ ਹੀ ਨਹੀਂ
ਰੋਟੀ
ਰੋਟੀ ਪਾਉਂਦਾ
ਕਰਦੇ ਕਿਸੇ ਤੇ।
ਭਾਲ।
ਬੰਦਾ, ਇਹ
ਚੰਗਾ ਭਾਈ, ਚੱਲਦਾ ਮੈਂ ਤਾਂ।
ਹੈਂ ਜਾ ਬਾਈਆ,
ਬੰਦਾ ਕਿਹੋ ਜਿਹਾ ਬਾਪੂ, ਇਹ ਸ਼ਰੀਕਾ ਕੱਢਦਾ ਮੈਨੂੰ ਤਾਂ ਲੱਗਦਾ।
ਮੈਂ ਤੈਨੂੰ ਦੱਸਦਾ ਗੱਲ ਖੇਰਾ, ਇਹ ਮੈਨੂੰ ਪਤਾ ਤੇਜੇ ਦਾ ਭੈਣ ਚੋਦ ਦਾ ਹੁਣ ਲੈ ਤਾਂ ਆਇਆ, ਗਾਂਹ ਨੂੰ ਸੰਭਾਲਣਾ ਵੀ, ਰੋਟੀ ਪਾਣੀ ਸੌ ਖਰਚਾ ਖੰਡ ਗੁੜ ਦਾ।
ਹਾਂ ਹਾਂ
ਇਹ ਨਾ ਮੈਨੂੰ ਲੱਗਦਾ ਨਸ਼ਾ ਪੱਤਾ ਜਿਹਾ ਕਰਦਾ, ਡਿਸਟ੍ਰੀਬਿਊਟਰ ਵੀ ਨਹੀਂ ਕੰਮ ਕਰਦਾ।
ਹਾਂ ਹਾਂ
ਮੰਨ ਗੱਲ ਮੇਰੀ। ਇਹ ਸ਼ੇਰਾ ਤੂੰ ਮਾੜਾ ਜਿਹਾ ਗੌਰ ਰੱਖੀ, ਘਰ ਦੀ ਕੰਧ ਘਰੇ ਸਿੱਟ ਲਈ।
ਨਾ ਹੀ ਕਰੂੰ ਬਾਪੂ ਮੈਂ।
ਜੇ ਤੇਰੇ ਚ ਤਾਂ ਉਹ ਹੈ ਨਹੀਂ, ਮੈਨੂੰ ਦੱਸ ਦੀ, ਮੈਂ ਨਹੀਂ ਮੈਂ ਦੂੰਗਾ ਹਲ ਵਾਹ ਦੂੰ ਮਤਲੀ ਤਸੱਲੀ ਨਾਲ।
ਨਾ ਨਾ, ਮੈਂ ਪਟੂ ਝੱਫੜਾਂ। ਮੈਂ ਗੱਲ ਆ, ਆਪਾਂ ਮਹਾ ਪਟਾਂ ਝੱਫੜਾਂ, ਤੂੰ ਦੇਖੀ ਭੈਣ ਤੂੰ ਅੱਖਾਂ ਉਹ ਇਹਦਾ ਨੀਂਦਰਾ ਮਾਰ ਗਿਆ, ਆਪਾਂ ਪਾਣੀ ਲਾਈ ਇਹਨੇ।
ਹਾਂ ਮੁਸ਼ਕਲ ਲੱਗਦਾ ਜਿਹੜੇ ਲੋ ਅੱਖਾਂ ਥੁੱਡੀਆਂ ਪਈਆਂ ਆ। ਲੌੜੇ ਦਾ ਨੀਂਦਰਾ, ਇਹ ਸਾਲਾ ਨੀਂਦਰੇ ਦਾ।
ਹੋਰ ਤੂੰ ਦੇਖੀ ਖਰੋਟ ਵਾਂਗੂ ਭੰਨ ਦਿਆਂਗੇ, ਮੈਂ ਕਿਹਾ ਖਰੋਟ ਵਾਂਗੂ ਭੰਨ ਦਿਆਂਗੇ।
ਹੈਂ ਮੈਂ ਤਾਂ ਸੁਹਾਗ ਰਾਤ ਮਨਾਊ ਅੱਜ,
ਆਪਾਂ ਬਾਰੀ ਚੋਂ ਨਾ ਦੇਖੀਏ।
ਬੰਦਾ ਸੰਗਦਾ ਮੁਸ਼ਕਲ ਹੈ।
ਹਾਂ
ਐਂ ਕਰ ਪੈ ਜਾਂ ਝੱਟ ਕੁ ਨੂੰ ਦੇਖਾਂਗੇ ਚੰਗਾ।
ਬਾਰੀ ਚੋਂ ਦੇਖਾਂਗੇ।
ਹਾਂ 12 ਕੁ ਵਜੇ, 12 ਕੁ ਵਜੇ ਦੇਖਾਂਗੇ ਕੀ ਕਰਦਾ ਹੈਂ।
ਹਾਂ ਕੀ ਵਾ ਕਈ ਵਾਰੀ ਕੀ।
ਆ ਜਾ, ਮਸਾਂ ਬਾਪੂ ਨੂੰ ਮਨਾਇਆ ਹੈਗਾ।
ਆ ਜਾ ਆ ਜਾ।
ਹੋਰ ਆ ਜਾ ਭੈਣ ਚੋ, ਉਹ ਪਤਾ ਨਹੀਂ ਬਾਹਰ ਗਿਆ ਕਿ ਨਾ ਘਰੇ।
ਕਿੰਨੇ ਦਿਨਾਂ ਬਾਅਦ ਤਾਂ ਮਿਲੇ ਆਪਾਂ। ਗੇਟ ਜੜ ਲਾ।
ਗੇਟ ਮੈਂ ਆਪੇ ਜੜ ਲਊ, ਤੂੰ ਉੱਥੇ ਪੈ ਜਾ।
ਪੈ ਜਾ ਨਾ, ਆ ਜਾ। ਪੈ ਜਾ ਮੈਂ।
ਹਾਂ।
ਭੈਣ ਦੇ ਯਾਰ ਨੇ ਬੜਾ ਯਾਰ ਨੇ ਕਰਤੂਤ ਪੁੱਠੀ ਕਰੀ ਹੈ ਨਾ।
ਇਹ ਤਾਂ ਹੈ ਬਾਪੂ।
ਹੈਂ?
ਹਾਂ।
ਦੇਖੀਏ ਤਾਂ ਸਹੀ ਭਲਾ।
ਕੀ ਦੇਖਾਂ ਬਾਪੂ ਉਹਨਾਂ ਦਾ ਆਪਾਂ?
ਨਹੀਂ ਮਤਲੀ ਦੇਖਦੇ ਆ ਕਿ ਤੂੰ ਹੀ ਨਾ ਕੰਜਰ ਦਾ ਡਿਸਟ੍ਰੀਬਿਊਟਰ ਫੇਲ ਹੋ ਜੇ ਕੰਮ।
ਦੇਖ ਲੈਨੇ ਆ ਫਿਰ।
ਮੰਨ ਜਾ ਗੱਲ ਮੇਰੀ, ਹੈਂ?
ਹਾਂ, ਦੇਖ ਲੈਨੇ ਹਾਂ।
ਆ ਜਾ ਮਾੜਾ ਪਤਾ ਤਾਂ ਲਈਏ।
ਮੈਨੂੰ ਤਾਂ ਬਾਪੂ ਦੂਜੀ ਲੱਗੀ ਉਹ।
ਓਏ ਕਾਂ ਨੂੰ ਯਾਰ ਐ ਨਹੀਂ ਪਤਾ ਇਹਦਾ ਗਲ ਘੋਟ ਜੇ ਰਾਤ ਨੂੰ।
ਹੈਂ? ਹਾਂ,
ਭੈਣ ਚੋਦਾ ਉੱਲੂ ਤਾਂ ਹੈ ਇਹ।
ਅੱਜ ਕੱਲ ਖਾਊ ਯਾਰ ਨੇ।
ਗੱਲ ਉਹੀ ਤਾਂ ਮੈਂ ਤੈਨੂੰ ਸਮਝਾਉਂਦਾ ਰਿਹਾ ਬਥੇਰਾ, ਮੰਨਿਆ ਨਹੀਂ ਹੈ।
ਹਾਂ, ਮਾੜਾ ਜਿਹਾ ਚੱਲ ਦੇਖਦੇ ਆ।
ਲੈ ਪਤਾ ਲੈ ਮਾੜਾ ਜਿਹਾ ਦੇਖ ਤਾਂ ਲੈ ਕਿਤੇ ਭੈਣ ਚੋਦਾ ਕੰਨੀ ਦੱਬ ਦੇ। ਖੜ ਜਾ, ਬੋਚ ਕੇ ਬੋਚ ਕੇ ਬਿੱਲ ਥਾਈ ਬਿੱਲ ਥਾਈ।
ਉਹ ਹੀ ਸੁੱਤਾ ਪਿਆ ਬਾਪੂ ਓਏ,
ਖੜਕਾ ਨਾ ਕਰ, ਖੜਕਾ ਨਾ ਕਰ ਯਾਰ,
ਉਹ ਹੀ ਸੁੱਤਾ ਪਿਆ।
ਮੈਨੂੰ ਦੇਖਣ ਦੇ।
ਤੂੰ ਵੇਖ।
ਭੈਣ ਦੇ ਯਾਰ ਦਾ ਦੋਨੇ ਪਏ ਇੱਕੇ ਮੰਜੀ।
ਹਾਂ, ਪਰ ਕਰਦਾ ਤਾਂ ਕੁਛ ਨਹੀਂ, ਉਹ ਪਿਆ ਭਾਵੇਂ ਇਹ ਕੀ ਫਾਇਦਾ।
ਹੈਂ? ਨਾ ਨਾ ਕੰਬਲ ਤਾਂ ਹਿੱਲੀ ਜਾਂਦਾ ਸਾਲਿਆ। ਉਹ ਦੇਖ ਲੈ ਯਾਰ ਬਣਿਆ ਪਿਆ ਕੰਮ।
ਉਹ ਹੀ ਲੱਗਦਾ। ਹਾਂ,
ਇਹ ਜਵਾਕ ਜਿੱਲਾ ਹੋ ਗਿਆ, ਮਤਲੀ ਆਪਣੇ ਕੋਲ ਹੀ ਰਹੂ ਫਿਰ।
ਚੱਲੀਏ ਉੱਤੇ, ਆਪਣੇ ਕੋਲ ਹੀ ਰਹੂ ਫਿਰ, ਉਹ ਤਾਂ ਜ਼ਮੀਨ ਚ ਅੱਧ ਵੀ ਲਊਗਾ ਬਾਪੂ।
ਥਾਂ ਖਾ ਤੇ ਆਪਾਂ ਨੌ ਹੀ ਨਹੀਂ ਕਰਾਉਂਦਾ ਮੈਂ।
ਹੋਰ ਨੋ ਐਂ ਕਰ, ਤੂੰ ਮੰਨ ਕੇ ਵੀ 10 ਕੁ ਕਿੱਲੇ ਆਪਣੇ ਕੋਲ ਤੇ ਬਾਕੀ ਠੇਕੇ ਲੈਨੇ ਆ।
ਹਾਂ ਹਾਂ ਹਾਂ,
ਪੰਜ ਮੇਰੇ ਨਾਂ ਕਰਾ ਦੇ, ਪੰਜ ਤੂੰ ਕਰਾ ਲਾ।
ਬਾ ਪੰਜ ਤੇਰੇ ਕਰਾ ਦੂੰ, ਇਹਦੀ ਢੂਹੀ ਮਾਰ।
ਹੋਰ
ਇਹ ਭਾਵੇਂ ਕਿ ਉਹਦਾ ਕਰਤੂਤਾਂ ਪੁੱਠੀਆਂ ਕਰਦਾ, ਇਹ ਤਾਂ ਓੜੇ ਦੇ ਹੱਕ ਦਾ ਨਹੀਂ।
ਇਹ ਖਵਾ ਦੂ ਇਹਨੂੰ ਇਹ।
ਇਹ ਲੈ ਜੂ ਲੁੱਟ ਕੇ।
ਹੋਰ
ਮੈਂ ਤੈਨੂੰ ਦੱਸਾਂ, ਸੋਨਾ ਛੂਨਾ ਸਾਰਾ ਨਕੋਲਾ ਆਪਣਾ।
ਹਾਂ, ਆਪਣੇ ਮਾਰਨਗੇ ਬੁੰਡ ਤੇ ਲੱਤ ਬਈ,
ਉਹ 11,000 ਰੁਪਇਆ ਪਿਆ ਸੀ ਉਹ ਡੱਬੇ 'ਚ, ਨਕੋਰੀ ਉਹ।
ਉਹ ਲੁਕੋ ਦਿਆਂਗੇ ਮੈਂ।
ਕਈ ਵਾਰੀ ਭੈਣ ਚੋਦੀ ਪੈ ਜੇ ਲੁੱਟ ਕੇ ਲੈ ਜੂ ਇਹ ਜਨਾਨੀ ਬਹੁਤ ਕਈ ਵਾਰੀ।
ਹਾਂ, ਐਂ ਕਰ ਬਾਪੂ ਫਿਰ ਇਹਨਾਂ ਨੂੰ ਖੇਡਣ ਦੇ ਤੇ ਆਪਾਂ ਚੱਲਦੇ ਆਂ।
ਖੜ ਜਾ ਭੈਣ ਦਾ ਯਾਰਾ, ਬਣਿਆ ਪਿਆ ਕੰਮ। ਉਹ ਦੇਖ,
ਗੱਲ ਤਾਂ ਪੱਕੀ ਹੈ ਬਾਪੂ। ਉਹ ਉਹ ਖੜਕਾ ਕਰੀ ਨਾ ਬਾਪੂ।
ਉਹ ਭੈਣ ਚੋਦਾ ਉਹ ਡੱਬੀ ਖੜਾ ਕੰਮ। ਉਹ ਭੈਣ ਦਾ ਯਾਰਾ ਖੜ ਜਾ ਖੜ ਤੇਰੀ ਭੈਣ ਨੂੰ ਖੜ ਜਾ ਖੜ ਜਾ।
ਉਹ ਬਾਰੀ ਖੁੱਲ੍ਹ।
ਨਾ ਨਾ ਬਣ ਗਿਆ ਕੰਮ, ਬਣ ਗਿਆ ਬਣ ਗਿਆ ਬਣ ਗਿਆ ਉਹ ਬਣ ਗਿਆ ਬਣ ਗਿਆ ਭੈਣ ਚੋਦਾ।
ਬਣ ਗਿਆ? ਹਾਂ, ਬਣ ਗਿਆ।
ਉਹ ਜਮਾ ਦੇਖਦਾ ਸਹੀ ਤੂੰ ਕੱਦੇ ਦਾ ਬੈਬ ਤਾਂ ਪੁੱਛਣਾ ਕਰਦਾ।
ਹਾਂ, ਉਹ ਗੱਲ ਤਾਂ ਪੱਕੀ ਆ।
ਤੇਰੀ ਭੈਣ ਨੂੰ ਗੜਾ ਲਿਆ ਲੰਗੜਿਆ ਜਾਂ ਕਿਹੜੇ ਕਰਤੂਤਾਂ ਚ ਪੈ ਗਿਆ ਓਏ।
ਹਾਂ, ਸਵੇਰੇ ਪੁੱਛਾਂਗੇ ਬਾਪੂ ਇਹਨੂੰ।
ਤੜਕੇ ਪੁੱਛੋ ਛੁੱਟੀ ਜਾ।
ਹਾਂ, ਮੈਂ ਕਹਿੰਦਾ ਕੁੰਡਾ ਲਾ ਦੇ, ਆਪਾਂ ਸਵੇਰੇ ਹੀ ਖੋਲਾਂਗੇ।
ਨਾ ਨਾ ਕਾਹਨੂੰ, ਛੱਡ ਪਰੇ ਛੱਡ ਪਰੇ ਯਾਰ, ਚੰਗੇ ਚੰਗੇ ਨਹੀਂ ਲੱਗਦੇ ਮੁੰਡ ਮਾਰੇ ਨਾਲ ਹੀ।
ਹੈਂ? ਚੱਲ ਫਿਰ। ਹਾਂ, ਇਹ ਤਾਂ ਹੈ। ਚੱਲ ਫਿਰ।
ਤੜਕੇ ਦੇਖਾਂਗੇ ਦੋ ਹੱਥ।
ਹਾਂ।